ਬਾਹਮਣ ਬਾਹਰ ਨਹੀਂ ਨਿਕਲ, ਹਿੰਦੂ ਬਾਹਰ ਨਹੀਂ ਨਿਕਲਣ ਦੇਣ ਡਏ ਉੱਥੇ ਸਿੱਖਾਂ ਦੀ, ਭਈਏ ਬੰਦੇ ਮਾਰੀ ਜਾਂਦੇ। ਦੂਜੀ ਗੱਲਬਾਤ ਇਹ ਆ ਵੀ ਕੋਈ ਵੀ ਅਸੀਂ ਐਡੇ ਕੋਈ ਧਰਮਾਤਮਾ ਨਹੀਂ ਹੈਗੇ ਵੀ ਅਸੀਂ ਉੱਥੇ ਸਾਰੀਆਂ ਕਮਿਊਨਿਟੀਆਂ ਨੂੰ ਰਜਾਉਣ ਦੀ ਕੋਸ਼ਿਸ਼ ਕਰਨੀ ਆ। ਪੰਜਾਬ ਦੇ ਵਿੱਚ ਕੰਮ ਕਰੋ ਸੁਹਿਰਦਤਾ ਦੇ ਨਾਲ, FCRA code ਲਓ, ਪੈਸਾ ਬਾਹਰੋਂ ਭੇਜਣਾ ਸ਼ੁਰੂ ਕਰੋ। ਕੰਮ ਤੇ ਤੁਸੀਂ ਗਲਤੀ ਇੱਕ ਗਲਤੀ ਕਹਿੰਦੇ ਹੋ, ਤੂੰ ਬਹਿ ਤਾਂ ਸਹੀ ਕਿਤੇ ਮੇਰੇ ਸਾਹਮਣੇ, ਤੇਰੀਆਂ ਗਲਤੀਆਂ ਮੈਂ ਇੱਕ ਨਹੀਂ, ਤੇਰੀਆਂ ਮੈਂ ਗਲਤੀਆਂ ਹਜ਼ਾਰ ਗਿਣਾ ਦੂੰਗਾ। ਹੁਣ ਤੁਸੀਂ ਚੀਕ ਤੁਹਾਡੀ ਇੱਕ ਥਾਂ ਤੋਂ ਵੱਜ ਗਈ, ਜੇ ਮੈਂ ਚੀਕ ਤੁਹਾਡੀ ਬੜੇ ਥਾਵਾਂ ਤੋਂ ਮਰਵਾਉਣੀ ਹੈ। ਤੁਹਾਨੂੰ ਪੰਜਾਬ ਦੇ ਵਿੱਚ ਵੀ ਲੋਕ ਬਾਹੋਂ ਫੜ ਕੇ ਸਵਾਲ ਕਰਨਗੇ ਵੀ ਜਿਹੜਾ ਤੁਸੀਂ ਬਾਹਰ ਪੈਸਾ ਪੰਜਾਬ ਦੇ ਲਈ ਇਕੱਠਾ ਕੀਤਾ ਉਹ ਕਿੱਥੇ ਆ। ਪਹਿਲਾਂ ਤੇ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਚਾਨਚੱਕ ਹੀ ਆਪਾਂ ਨੂੰ ਲਾਈਵ ਹੋਣਾ ਪੈ ਗਿਆ। ਉਹਦਾ ਕਾਰਨ ਇਹ ਸੀ ਕਿ ਆਪਾਂ ਕਾਫੀ ਦਿਨਾਂ ਤੋਂ ਗੱਲਬਾਤ ਕੋਈ ਕੀਤੀ ਨਹੀਂ ਆਪਣੇ ਸਿੰਘਾਂ ਦੇ ਨਾਲ, ਤੇ ਮੈਂ ਕਿਹਾ ਵੀ ਗੱਲਬਾਤ ਅੱਜ ਥੋੜ੍ਹੀ ਬਹੁਤੀ ਕਰੀਏ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਘਟਨਾਕ੍ਰਮ ਹੋਏ ਆ ਨਾ, ਉਹ ਵਿਚਾਰ ਲਈਏ। ਇੱਕ ਤੇ ਹੈਗਾ ਹੀ ਸਪੇਨ ਵਾਲੀ ਘਟਨਾ। ਸਪੇਨ ਹੜ੍ਹ ਆਏ ਪਏ ਸੀ ਹਨਾ, ਤੇ ਹੜ੍ਹਾਂ ਦੇ ਵਿੱਚ ਭਾਈ ਅਮਰੀਕ ਸਿੰਘ ਹੋਣੀ ਤੇ ਸਾਡੀ ਟੀਮ ਦੇ ਮੈਂਬਰ ਵੀਰ ਪ੍ਰਿੰਸ ਹੋਣੀ ਸੇਵਾ ਕਰ ਰਹੇ ਸੀ ਉੱਥੇ, ਤੇ ਉਹਨਾਂ ਨੇ ਬੜਾ ਵਧੀਆ ਮਤਲਬ ਵੀ ਸਾਰਾ ਪ੍ਰੋਗਰਾਮ ਉਲੀਕਿਆ ਸੀ ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਗੱਲਬਾਤ ਉਹ ਸਾਰੀ ਚਲਾ ਰਹੇ ਸੀ। ਪਰ ਹੋਇਆ ਕੀ ਵੀ ਉੱਥੇ ਕੁਝ ਗੱਲਾਂ ਬਾਤਾਂ ਜਿਹੜੀਆਂ ਹੋਈਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗੱਲਬਾਤ ਕਰਨੀ ਜ਼ਰੂਰੀ ਹੈ ਆਪਣੀ। ਪਹਿਲੀ ਤੇ ਗੱਲਬਾਤ ਉੱਥੇ ਬਾਬਿਓ ਇਹ ਹੋਈ ਕਿ ਉੱਥੇ ਜਿਹੜੀ ਸੰਗਤ ਸੀ ਉਹ ਲੱਗੀ ਸੀ ਆਪਣੇ ਤਰੀਕੇ ਨਾਲ ਹੀ ਗੱਲਬਾਤ ਕਰਨ, ਜਿੰਨੀ ਕੁ ਚਾਹੀਦੀ ਸੀ ਸੇਵਾ ਉਹਨਾਂ ਨੂੰ ਉਹ ਨਿਭਾ ਰਹੇ ਸੀ ਆਪਣੇ ਤਰੀਕੇ ਦੇ ਨਾਲ ਹੀ। ਤੇ ਉਹਦੇ ਵਿੱਚ ਕੀ ਹੋਇਆ ਕਿ ਇਹ ਰਵੀ ਸਿੰਘ ਹੋਣੀ ਉੱਥੇ ਪਹੁੰਚੇ ਆਪਣੇ ਬੰਦੇ ਲੈ ਕੇ, ਤੇ ਅਮਰੀਕ ਸਿੰਘ ਹੋਣਾਂ ਨੇ ਤੇ ਪ੍ਰਿੰਸ ਹੋਣਾਂ ਨੇ ਇਹਨਾਂ ਨੂੰ ਇੰਨੀ ਗੱਲ ਕਹੀ ਕਿ ਆਪਾਂ ਤੁਹਾਨੂੰ ਫੰਡ ਲਈ ਪੋਸਟ ਨਹੀਂ ਪਾਉਣ ਦੇਣੀ, ਜੇ ਤੁਸੀਂ ਬੰਦੇ ਸੇਵਾ ਲਈ ਦੇਣੇ ਆ ਤੇ ਬੰਦੇ ਤੁਸੀਂ ਸੇਵਾ ਲਈ ਦੇ ਸਕਦੇ ਹੋ। ਤੇ ਉਹਦੇ ਵਿੱਚ ਚਲੋ ਇਹਨਾਂ ਦੀ ਕੁਝ ਬੋਲ ਬੁਲਾਰਾ ਵੀ ਹੋਇਆ ਉੱਥੇ, ਪਰ ਫਿਰ ਇਹਨਾਂ ਨੇ ਜਿਹੜੀ ਹੀ ਗੱਲਬਾਤ ਉਹ ਕਿਸੇ ਹੋਰ ਬੰਨੇ ਘੁਮਾ ਤੀ। ਸ਼ਾਇਦ ਰਵੀ ਸਿੰਘ ਦਾ ਇੱਕ ਮੈਸੇਜ ਜਿਹੜਾ ਉਹਨਾਂ ਨੂੰ ਕੀਤਾ ਗਿਆ ਰਵੀ ਸਿੰਘ ਵੱਲੋਂ, ਉਹ ਮੈਂ ਤੁਹਾਨੂੰ ਸੁਣਾ ਦਿੰਦਾ ਵਾਂ, ਸ਼ਾਇਦ ਉਹੀ ਮੈਸੇਜ ਆ, ਇੱਕ ਮਿੰਟ।
ਠੀਕ ਸਿੰਘ।
ਹਾਂਜੀ।
ਹਾਂਜੀ ਭਾਈ ਸਾਹਿਬ, thank you ਤੁਹਾਡੇ ਫੋਨ ਕਾਲ ਦਾ ਤੇ ਅਪਡੇਟ ਦਾ। ਪਰ ਜਿੱਦਾਂ ਹੁਣ ਕਾਫੀ, ਜਿੱਦਾਂ ਵੀ ਕੱਲ੍ਹ ਮੈਂ ਤੁਹਾਨੂੰ ਗੱਲ ਕੀਤੀ, ਕਾਫੀ ਅਫਸੋਸ ਆ ਭਈ ਇੰਨਾ ਕੁਝ ਕਰਕੇ ਤੇ ਜਿੱਦਾਂ ਵੀ ਇੱਕ ਦੂਜੇ ਨੂੰ ਮਾੜਾ ਬੋਲਣਾ, ਫਿਰ ਇਹ ਸਾਡੀ ਸਾਰਿਆਂ ਦੀ ਹਾਰ ਹੁੰਦੀ ਹੈ। ਕੋਈ ਜਿੱਤ ਕਿਸੇ ਦੀ ਜਿੱਤ ਨਹੀਂ ਗੀ। ਅਮਰੀਕ ਸਿੰਘ ਹੋਵੇ, ਪ੍ਰਿੰਸ ਹੋਵੇ, ਅਸੀਂ ਹੈਗੇ ਸਾਰੇ ਭਰਾ ਆ। ਪਰ ਕਈ ਵਾਰੀ ਪਿੱਛੋਂ ਚਾਬੀ ਕੋਈ ਦੇ ਦਿੰਦਾ ਇੰਨੀ ਵੱਡੀ ਜਾਂ ਇੰਨੀ ਨਫ਼ਰਤ ਪੈਦਾ ਹੁੰਦੀ ਦਿਲ ਦੇ ਵਿੱਚ ਕਿਸੇ ਦੇ ਖਿਲਾਫ ਪੁੱਛਣ ਤੋਂ।
ਹਾਂਜੀ, ਇੱਥੇ ਰਵੀ ਸਿੰਘ ਨੇ ਇੰਨੀ ਗੱਲ ਕਹੀ ਆ ਕਿ ਚਾਬੀ ਦੇ ਦਿੰਦਾ ਕੋਈ ਇੰਨੀ ਵੱਡੀ ਕਿ ਨਫ਼ਰਤ ਫੈਲ ਜਾਂਦੀ ਹੈ। ਮੈਂ ਇਸ ਗੱਲ ਦਾ ਜਵਾਬ ਦੇ ਦਾਂ ਪਹਿਲਾਂ। ਰਵੀ ਸਿੰਘ ਜੀ, ਚਾਬੀ ਮੈਂ ਕਿਸੇ ਨੂੰ ਨਹੀਂ ਦਿੱਤੀ, ਨਾ ਮੈਂ ਪ੍ਰਿੰਸ ਹੋਣਾਂ ਨੂੰ ਉੱਥੇ ਸੇਵਾ ਕਰਨ ਨੂੰ ਕਿਹਾ, ਨਾ ਮੈਂ ਅਮਰੀਕ ਸਿੰਘ ਹੋਣਾਂ ਨੂੰ ਕਿਹਾ। ਉਹ ਬੰਦੇ ਆਪਣੇ ਤੌਰ ਦੇ ਉੱਤੇ ਹੀ ਲੱਗੇ ਰਹੇ। ਜਦੋਂ 10 ਦਿਨ ਉਹਨਾਂ ਨੂੰ ਸਫਾਈ ਕਰਦਿਆਂ ਨੂੰ ਹੋ ਗਏ, 10 ਦਿਨ ਉਹਨਾਂ ਨੂੰ ਕੰਮ ਕਰਦਿਆਂ ਨੂੰ ਹੋ ਗਏ, ਤੁਹਾਨੂੰ ਪਤਾ ਲੱਗਾ ਵੀ ਕੰਮ ਹੁਣ ਸਾਂਭਿਆ ਗਿਆ, ਸਮੇਟਿਆ ਚੱਲਿਆ, ਉਦੋਂ ਤੁਸੀਂ ਆਪਣਾ ਲੁੰਗ ਲਾਣਾ ਲੈ ਕੇ ਤੇ ਉੱਥੇ ਪਹੁੰਚ ਗਏ। ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਕਿਹਾ ਵੀ ਤੁਸੀਂ ਸੇਵਾ ਕਰੋ ਸਾਡੇ ਨਾਲ, ਪਰ ਤੁਸੀਂ ਫੰਡ ਦੀ ਪੋਸਟ ਨਹੀਂ ਪਾਉਣੀ, ਕਿਉਂਕਿ ਨਾ ਸਾਨੂੰ ਫੰਡ ਦੀ ਲੋੜ ਵਾ, ਨਾ ਹੀ ਫੰਡ ਲੈਣਾ ਵਾ। ਸਾਡੀਆਂ ਸਪੇਨ ਦੀਆਂ ਸੰਗਤਾਂ ਜਿਹੜੀਆਂ ਵਾ ਉਹ ਸੇਵਾ ਕਰ ਰਹੀਆਂ ਵਾ, ਹੱਥੀਂ ਸੇਵਾ ਕਰ ਰਹੀਆਂ, ਜੋ ਫੂਡ ਫਾਡ ਲੈਣਾ ਵਾ ਉਹ ਮਤਲਬ ਵੀ ਅਸੀਂ ਆਪ ਕਰ ਲਾਂਗੇ। ਉੱਥੇ ਤੁਸੀਂ ਵਾਟਰ ਸਰਵਾਈਵਲ ਜਿਹੜੇ ਬਾਕਸ ਵਾ ਉਹਨਾਂ ਦੇ ਵੱਲੋਂ 2 ਗੱਡੀਆਂ ਪਾਣੀ ਦੀਆਂ ਭੇਜੀਆਂ ਤੇ ਹੋਰ ਸ਼ਾਇਦ ਥੋੜ੍ਹਾ ਜਿਹਾ ਕੋਈ ਸਮਾਨ ਉਹਨਾਂ ਨੂੰ ਦਿੱਤਾ ਤੇ ਉਹ ਵੀ ਤੁਸੀਂ ਆਪਣੇ ਕੋਲੋਂ ਦਿੱਤਾ। ਉਹ ਤੁਹਾਨੂੰ ਹਮੇਸ਼ਾ ਹੀ ਕਿਤੇ ਵੀ ਕੰਟਰੀ ਦੇ ਵਿੱਚ ਤੁਸੀਂ ਸੇਵਾ ਕਰਨ ਜਾਂਦੇ ਹੋ ਤੇ ਤੁਹਾਨੂੰ ਵਾਟਰ ਸਰਵਾਈਵਲ ਬਾਕਸ ਵਾਲੇ ਸਮਾਨ ਦਿੰਦੇ ਆ ਤੇ ਤੁਸੀਂ ਆਪਣੇ ਵਲੰਟੀਅਰ ਦੇ ਕੇ ਤੇ ਸਾਰੀ ਵਾਹ ਵਾਹ ਜਿਹੜੀ ਆਪ ਲੁੱਟ ਲੈਂਦੇ ਹੋ। ਬਾਕੀ ਅੱਗੇ ਸੁਣਿਓ।
ਤੋਂ ਬਗੈਰ ਜਾਂ ਸੋਚਣ ਤੋਂ ਬਗੈਰ ਵੀ ਬੰਦਾ ਉਹ ਨਫ਼ਰਤ ਨਾਲ ਪਾਗਲ ਹੋ ਜਾਂਦਾ। ਇਹ ਮੈਂ ਬਹੁਤ ਦੇਖਿਆ 25 ਸਾਲ ਦੇ ਵਿੱਚ ਤੇ ਇਹ ਗੱਲ ਵਧੀ ਜਾਂਦੀ ਆ ਸਾਡੇ ਕੌਮ ਦੇ ਵਿੱਚ ਵੀ। ਤੇ ਅਸੀਂ ਠੀਕ ਹੈ, ਅਸੀਂ ਚਾਹੁੰਦੇ ਨਹੀਂ ਪਈ ਕਿਸੇ ਨੀਵਾਂ ਦੇਖੀਏ, ਜਿੱਦਾਂ ਵੀ ਕੁਛ ਕਰਤਾ ਉਹਨਾਂ ਨੇ। ਅਸੀਂ ਤਾਂ ਇਹ ਕਹਿੰਦੇ ਪਈ ਚਲੋ ਮਰ ਜਾਓ, ਸਮਝਣ ਭਈ ਜੇ ਪੁੱਛਣਾ ਸਾਨੂੰ ਜੀ ਆਇਆਂ ਨੂੰ, ਜੇ ਸਾਡੇ ਆਫਿਸ ਆਉਣਾ ਇੱਥੇ, ਮੇਰੇ ਕੋਲ ਖੁੱਲੀ ਛੁੱਟੀ ਆ, ਪ੍ਰਿੰਸ ਨੂੰ ਕਿਹਾ ਆ ਜਾਵੇ ਸਾਡੇ ਆਫਿਸ। ਇਹ ਮੇਰਾ ਮੈਸੇਜ ਤੁਸੀਂ ਫੋਰਵਰਡ ਕਰ
ਹੁਣ ਮੇਰਾ ਇੱਕ ਰਵੀ ਸਿੰਘ ਨੂੰ ਸਵਾਲ ਆ ਵੀ ਤੁਸੀਂ ਉਹਨਾਂ ਬੰਦਿਆਂ ਨੂੰ ਤੇ ਆਵਾਜ਼ਾਂ ਮਾਰਨ ਡਏ ਹੋ ਵੀ ਪ੍ਰਿੰਸ ਆ ਜੇ ਸਾਡੇ ਦਫ਼ਤਰ ਆ ਜੇ ਜਾਂ ਅਮਰੀਕ ਸਿੰਘ ਸਾਡੇ ਦਫ਼ਤਰ ਆ ਜੇ, ਤੇ ਜਿਹੜਾ ਬੰਦਾ ਪਿਛਲੇ 4 ਸਾਲ ਤੋਂ ਤੁਹਾਡੇ ਤੇ ਕੰਮ ਕਰ ਰਿਹਾ ਜਿਹਦਾ ਨਾਂ ਬਘੇਲ ਸਿੰਘ ਆ, ਉਹਨੂੰ ਤੁਸੀਂ ਅੱਜ ਤੱਕ ਕਿਉਂ ਨਹੀਂ ਕਿਹਾ ਵੀ ਭਾਈ ਬਘੇਲ ਸਿੰਘ ਤੂੰ ਆਣ ਕੇ ਤੇ ਸਾਡੇ ਨਾਲ ਗੱਲਬਾਤ ਕਰ ਜਾਂ ਸਾਡੇ ਨਾਲ ਆਣ ਕੇ ਤੇ ਤੂੰ ਦੱਸ ਵੀ ਤੈਨੂੰ ਕੀ ਕੀ ਕਿਹੜੀ ਗੱਲ ਦਾ ਤੇ ਜੋ ਕੁਝ ਵੀ ਤੂੰ ਪੁੱਛਣਾ ਚਾਹੁੰਦਾ ਸਾਨੂੰ ਪੁੱਛ।
ਸਕਦੇ ਹੋ।
ਇਹ ਗੱਲ ਤੂੰ ਉਹਨਾਂ ਬੰਦਿਆਂ ਨੂੰ ਆਵਾਜ਼ਾਂ ਮਾਰਨ ਡਿਆ ਵਾ ਜਿਹੜੇ ਬੰਦਿਆਂ ਨੇ ਤੇਰੀ ਬਾਂਹ ਫੜ ਲਈ ਆ ਉੱਥੇ, ਪਰ ਜਦੋਂ ਜਿਹੜੇ ਬੰਦਾ ਤੈਨੂੰ 4 ਸਾਲ ਤੋਂ ਕੰਟੀਨਿਊ ਸਵਾਲ ਕਰ ਰਿਹਾ ਤੂੰ ਉਸ ਬੰਦੇ ਦੀ ਇੱਕ ਵੀ ਗੱਲ ਦਾ ਜਵਾਬ ਨਹੀਂ ਦਿੱਤਾ। ਤੇ ਜੇ ਕੋਈ ਹੋਰ ਬੰਦਾ ਵੀ ਤੂੰ ਸਵਾਲ ਕਰਦਾ ਤੇ ਤੂੰ ਮਤਲਬ ਵੀ ਜਿਹੜਾ ਵਾ ਉਹਨੂੰ ਬਲੌਕ ਕਰ ਦਿੰਦਾ। ਗੱਲਬਾਤ ਇਹ ਆ ਵੀ ਤੂੰ ਸਿਰਫ ਉਸ ਬੰਦੇ ਨੂੰ ਸੱਦ ਰਿਹਾ ਵਾ ਵੀ ਜਿਹੜੇ ਬੰਦੇ ਨੇ ਹੁਣ ਤੇਰੀ ਬਾਂਹ ਫੜੀ ਆ ਉੱਥੇ ਵੀ ਮੈਂ ਹੀ ਤੈਨੂੰ ਪੈਸਾ ਨਹੀਂ ਇਕੱਠਾ ਕਰਨ ਦੇਣਾ ਸਪੇਨ ਦੇ ਨਾਂ ਤੇ। ਬਾਕੀ ਅੱਗੇ ਸੁਣਿਓ।
ਠੀਕ ਆ।
ਟਿਕਟਾਂ ਅਸੀਂ ਲੈ ਕੇ ਦੇਵਾਂਗੇ, ਸਾਰਾ ਬੁਕਿੰਗ ਹੋਊਗਾ, ਮੈਂ ਪਰਸਨਲੀ ਗਾਰੰਟੀ ਕਰੂੰਗਾ ਸਾਰਾ ਕੁਝ। ਆ ਜਾਣ, ਜੇ ਭਾਈ ਅਮਰੀਕ ਸਿੰਘ ਨਾਲ ਆਉਣਾ, ਨੋ ਪ੍ਰੋਬਲਮ। ਦੋਨੇ ਸਾਡੇ ਆਫਿਸ ਆਏ ਨੇ ਇੱਥੇ ਯੂਕੇ ਵਿੱਚ। ਜਿਹੜੀ ਮਰਜ਼ੀ ਪੁੱਛਣੀ ਚੀਜ਼ ਸਾਡੇ ਕੋਲੋਂ, ਸਾਡੇ ਆਪਰੇਸ਼ਨ ਕੋਲੋਂ, ਸਾਡੇ ਫਾਈਨੈਂਸ ਕੋਲੋਂ, ਕੋਈ ਕੋਈ ਪ੍ਰੋਬਲਮ ਨਹੀਂ। ਤੁਸੀਂ ਵੀ ਨਾਲ ਆ ਜਾਓ, ਵਿਟਨੈਸ ਬਣਨਾ ਹੋਵੇ। ਅਸੀਂ ਕਹਿੰਦੇ ਆ ਕੇ ਬੈਠੋ ਸਾਡੇ ਆਫਿਸ 'ਚ, ਨਹੀਂ ਤਾਂ ਅਸੀਂ ਇੱਥੇ ਆ ਜਾਂਦੇ, ਅਸੀਂ ਕੰਪਿਊਟਰ ਲੈ ਕੇ ਆਉਂਦੇ ਆਪਣਾ ਅਕਾਊਂਟੈਂਟ ਦਾ ਜੇ ਚਾਹੀਦੀ
ਹਾਂਜੀ, ਤੁਸੀਂ ਕਿਹਾ ਵਾ ਇੰਨੀ ਗੱਲ ਰਵੀ ਸਿੰਘ ਜੀ ਵੀ ਤੁਸੀਂ ਇੰਨੀ ਗੱਲ ਇੱਥੇ ਕਹਿ ਰਹੇ ਹੋ ਵੀ ਅਸੀਂ ਟਿਕਟਾਂ ਵੀ ਬਣਾ ਕੇ ਦੇਵਾਂਗੇ, ਅਸੀਂ ਸਾਰਾ ਕੁਝ ਖਰਚਾ ਵੀ ਕਰਾਂਗੇ। ਕਾਹਦੇ ਲਈ ਵੀ ਟਿਕਟਾਂ ਤੁਸੀਂ ਕਿਉਂ ਬਣਾ ਕੇ ਦਿਓਗੇ? ਅਗਲੇ ਬੰਦੇ ਉੱਥੇ ਸੇਵਾ ਕਰਨ ਡਏ ਆ। ਅਗਲੇ ਬੰਦਿਆਂ ਨੇ ਇੰਨੀ ਗੱਲ ਆਖੀ ਵੀ ਭਾਈ ਸਾਨੂੰ ਸੇਵਾ ਤੁਹਾਡੀ ਦੀ ਲੋੜ ਨਹੀਂ, ਅਸੀਂ ਆਪਣਾ ਜਿਹੜਾ ਸ਼ਹਿਰ ਹੈਗਾ ਵਾ ਉਹਨੂੰ ਅਸੀਂ ਸਾਫ਼ ਕਰ ਲਾਂਗੇ ਤੇ ਕਮਾਈ ਸਾਨੂੰ ਫੰਡ ਦੀ ਲੋੜ ਨਹੀਂ, ਸਾਨੂੰ ਸਿਰਫ ਮੈਨ ਪਾਵਰ ਚਾਹੀਦੀ ਹੈ। ਤੁਹਾਨੂੰ ਇੱਕ ਬੰਦੇ ਨੇ ਵੀ ਗੱਲ ਆਖਿਆ ਵੀ ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਤਾਂ ਭੇਜੋ ਬੰਦਿਆਂ ਦਾ ਟਰੱਕ ਭੇਜੋ, ਸਾਨੂੰ ਬੰਦਿਆਂ ਦੀ ਲੋੜ ਵਾ, ਲਾਸ਼ਾਂ ਕੱਢੀਏ ਤੇ ਜਿਹੜੇ ਬੰਦਿਆਂ ਦੇ ਖਰਾਬ ਹੋਏ ਘਰ ਉਹਨਾਂ ਦੀ ਸਫਾਈ ਕਰਨੀ ਹੈ, ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ। ਫਿਰ ਤੁਸੀਂ ਕਾਹਤੋਂ ਸਫਾਈਆਂ ਦਿੰਦੇ ਫਿਰਦੇ ਵੀ ਤੁਸੀਂ ਆਹ ਆ ਜਾਓ, ਹੁਣ ਆ ਜਾਓ, ਮੈਂ ਆਉਣਾ ਵਾਂ, ਮੈਨੂੰ ਦੱਸੋ ਜੇ ਤੁਸੀਂ ਸਾਡੇ ਕੋਲ ਆਓ, ਮੈਂ ਤੁਹਾਡੇ ਖਾਤੇ ਨਹੀਂ ਵੇਖਣੇ, ਮੈਂ ਤੁਹਾਨੂੰ ਸਿਰਫ ਚੰਦ ਸਵਾਲ ਕਰਨੇ ਆ। ਉਹ ਸਵਾਲ ਕੌਮ ਦੇ ਪੱਖ ਦੇ ਆ, ਕੋਈ ਤੁਹਾਡੇ ਕੋਲ ਇਹ ਨਹੀਂ ਪੁੱਛਣਾ ਤੁਸੀਂ ਤਨਖਾਹ ਕਿਉਂ ਲੈਂਦੇ, ਕੁਝ ਨਹੀਂ, ਇਹ ਨਹੀਂ ਪੁੱਛਣਾ। ਇਹ ਗੱਲ ਸਿਰਫ ਜ਼ਰੂਰ ਪੁੱਛਣੀ ਆ ਵੀ ਤੁਸੀਂ ਸੇਵਾਦਾਰ ਹੋ ਜਾਂ ਤਨਖਾਹੀਏ ਹੋ। ਜੇ ਸੇਵਾਦਾਰ ਹੋ ਤੇ ਫਿਰ ਤਨਖਾਹ ਨਹੀਂ ਲੈ ਸਕਦੇ, ਜੇ ਤਨਖਾਹ ਲੈਂਦੇ ਹੋ ਫਿਰ ਤੁਸੀਂ ਸੇਵਾਦਾਰ ਨਹੀਂ। ਅੱਗੇ ਸੁਣਿਓ ਹੁਣ ਇਹਦੀ ਗੱਲ।
ਚੀਜ਼ ਉਹ ਵੀ ਲਾਵਾਂਗੇ ਲਾਈਨ ਤੇ, ਜਦੋਂ ਮਰਜ਼ੀ ਪੁੱਛਣ। ਗਲਤੀਆਂ ਸਾਰਿਆਂ ਤੋਂ ਹੁੰਦੀਆਂ, ਪਰ ਇਹਦਾ ਮਤਲਬ ਨਹੀਂ ਵੀ ਅਸੀਂ ਕੋਈ ਲਕੋਵਾ
ਹਾਂ, ਗਲਤੀਆਂ ਤੁਸੀਂ ਆਖਿਆ ਸਾਰਿਆਂ ਤੋਂ ਹੁੰਦੀਆਂ, ਗਲਤੀਆਂ ਤੁਹਾਡੀਆਂ ਛੋਟੀਆਂ ਨਹੀਂ, ਗਲਤੀਆਂ ਤੁਹਾਡੀਆਂ ਬਹੁਤ ਵੱਡੀਆਂ ਵਾ। ਗਲਤੀਆਂ ਤੁਹਾਡੀਆਂ ਇਦਾਂ ਦੀਆਂ ਵੀ ਤੁਸੀਂ 27 ਸਾਲ ਕੌਮ ਦੇ ਪੈਸੇ ਦਾ ਘਾਣ ਕੀਤਾ ਵਾ। ਗਲਤੀਆਂ ਇਦਾਂ ਦੀਆਂ ਵੀ ਤੁਸੀਂ ਜਿਨ੍ਹਾਂ ਨੇ ਕੌਮ ਲਈ ਕੁਰਬਾਨੀਆਂ ਦਿੱਤੀਆਂ ਉਹਨਾਂ ਦੇ ਟੱਬਰਾਂ ਨੂੰ ਜਲੀਲ ਕੀਤਾ ਵਾ। ਭਾਈ ਅਵਤਾਰ ਸਿੰਘ ਬ੍ਰਹਮਾ ਦੇ ਪਰਿਵਾਰ ਨੂੰ ਜਲੀਲ ਕੀਤਾ ਵਾ, ਭਾਈ ਅਵਤਾਰ ਸਿੰਘ ਕੌਲੀ ਦੀ ਜਿਹੜੀ ਆ ਉਹ ਮਾਤਾ ਨੂੰ ਜਲੀਲ ਕੀਤਾ। ਤੁਸੀਂ ਹੋਰ ਸੈਂਕੜੇ ਸ਼ਹੀਦਾਂ ਦੇ ਪਰਿਵਾਰ ਜਿਨ੍ਹਾਂ ਨੂੰ ਜਲੀਲ ਕੀਤਾ, ਤੁਸੀਂ ਅੱਜ ਮੰਨਣ ਲੱਗ ਪਏ ਹੋ ਨਾ ਤੁਹਾਡੀਆਂ ਗਲਤੀਆਂ ਵਾ, ਆ ਗਏ ਹੋ ਨਾ ਤੁਸੀਂ ਹੌਲੀ ਹੌਲੀ ਇਸ ਗੱਲ ਦੇ ਉੱਤੇ। ਜੇ ਹੋਰ ਬਾਕੀ ਸਮਾਜ ਸੇਵੀਆਂ ਬਾਰੇ ਬਾਅਦ ਚ ਗੱਲ ਕਰਦੇ ਆ, ਪਹਿਲਾਂ ਅਗਲੀ ਗੱਲ ਸੁਣੋ।
ਕਰਦੇ ਪਈ ਅਸੀਂ ਪੈਸੇ ਦਾ ਕੋਈ ਹੇਰਾ ਫੇਰੀ ਕਰਦੇ, ਇਹ ਕਰਦੇ। ਜੇ ਇਹ ਕਰਨਾ ਸੀਗਾ, ਅਸੀਂ ਚੈਰਿਟੀ ਰਜਿਸਟਰ ਨਹੀਂ ਕਰਨੀ, 25 ਸਾਲ ਧੱਕੇ ਨਹੀਂ ਖਾਣੇ ਸੀਗੇ ਤੇ ਅਸੀਂ ਵੀ ਕੋਈ ਸੰਤ ਬਾਬਾ ਬਣ ਕੇ ਇੱਥੇ ਬਹਿ ਜਾਣਾ ਸੀਗਾ, ਕੋਈ ਕੁਛ ਕਹਿ ਲਓ ਵੀ ਆਪਣੇ ਸਾਰੇ ਫੈਮਿਲੀ ਬਣਾ ਕੇ ਕਰੋੜਾਂ ਕਰੋੜਾਂ ਬਣ ਜਾਣਾ ਸੀਗਾ। ਸੋ ਅਸੀਂ ਤਾਂ ਕਹਿੰਦੇ ਭਾਈ ਅਮਰੀਕ ਸਿੰਘ ਤੇ
ਹਾਂਜੀ, ਹੁਣ ਤੁਸੀਂ ਇੰਨੀ ਗੱਲ ਆਖੀ ਆ ਵੀ ਮਤਲਬ ਵੀ ਅਸੀਂ ਬਾਬੇ ਬਣ ਕੇ ਬਹਿ ਜਾਣਾ ਹੈ। ਅੱਗੇ ਵੀ ਤੁਸੀਂ ਇੱਕ ਬੰਦੇ ਨੂੰ ਗੱਲ ਆਖੀ ਵੀ ਅਸੀਂ ਬਾਬੇ ਕੋਲ ਜਾਵਾਂਗੇ, ਅਸੀਂ ਉਹ ਕਰਾਂਗੇ। ਪਹਿਲੀ ਗੱਲਬਾਤ ਆ ਤੁਸੀਂ ਰਜਿਸਟਰਡ ਕਰਵਾਈ ਹੈ, ਤੁਸੀਂ ਆਖਿਆ ਸੰਸਥਾ ਅਸੀਂ ਰਜਿਸਟਰਡ ਨਹੀਂ ਕਰਾਉਣੀ। ਰਜਿਸਟਰਡ ਕਰਵਾਈ ਆ ਤੇ ਰਜਿਸਟਰਡ ਕਰਵਾਈ ਦਾ ਬਾਹਰੋਂ ਪੈਸੇ ਇਕੱਠੇ ਦਾ ਕੀਤੇ ਦਾ ਪੰਜਾਬ ਨੂੰ ਕੀ ਫਾਇਦਾ ਜੇ ਤੁਸੀਂ ਪੈਸਾ ਭੇਜ ਹੀ ਨਹੀਂ ਸਕਦੇ, ਤੁਹਾਡੇ ਕੋਲ FCRA code ਹੀ ਹੈ ਨਹੀਂ। ਤੁਹਾਡਾ ਬੰਦਾ ਇੰਨੀ ਗੱਲ ਮੰਨਿਆ, ਤੁਹਾਡਾ ਬੰਦਾ ਇੰਨੀ ਗੱਲ ਆਂਦਾ ਵੀ ਅਸੀਂ ਪੈਸੇ ਬਾਹਰੋਂ ਮੰਗਵਾ ਹੀ ਨਹੀਂ ਸਕਦੇ, ਅਸੀਂ ਬਾਹਰੋਂ ਪੈਸੇ ਲੈ ਹੀ ਨਹੀਂ ਸਕਦੇ। ਤੁਸੀਂ ਪੰਜਾਬ ਦੇ ਵਿੱਚੋਂ ਜਿਹੜਾ ਛਿੱਟ ਪੁੱਟ ਇਕੱਠਾ ਕਰਦੇ ਹੋ ਉਹੀ ਪੰਜਾਬ ਦੇ ਵਿੱਚ ਲਾਉਂਦੇ ਹੋ। ਬਾਹਰ ਵਾਲਾ ਸਾਰਾ ਪੈਸਾ ਕਿੱਥੇ ਜਾਂਦਾ ਜਿਹੜਾ ਤੁਸੀਂ ਅਰਬਾਂ ਰੁਪਈਆ ਅੱਜ ਤੱਕ ਕੌਮ ਤੋਂ ਗਿਣਾਇਆ ਵਾ?
ਦੂਜੀ ਗੱਲਬਾਤ, ਤੁਸੀਂ ਹੁਣ ਜਿਹੜੀ ਗੱਲਬਾਤ ਕੀਤੀ ਆ ਵੀ ਅਸੀਂ ਕਰੋੜਪਤੀ ਬਣ ਕੇ ਬਹਿ ਜਾਂਦੇ, ਮੈਂ ਆਨਾ ਵਾਂ ਖਾਲਸਾ ਜੀ, 48 ਲੱਖ ਰੁਪਈਆ ਤੁਹਾਡੀ ਤਨਖਾਹ ਵਾ ਸਾਲ ਦੀ, 48 ਲੱਖ ਰੁਪਈਆ ਤੁਹਾਡੀ ਘਰ ਦੀ ਦੀ ਤਨਖਾਹ ਵਾ, ਕਰੋੜ ਰੁਪਈਆ, 3 ਕਰੋੜ 13 ਲੱਖ ਰੁਪਈਆ ਤੁਸੀਂ 9 ਜਣੇ ਲੈਣ ਡਏ ਹੋ, ਤੇ ਕਰੋੜਪਤੀ ਤਾਂ ਤੁਸੀਂ ਆਲਰੇਡੀ ਬਣ ਗਏ ਹੋ ਖਾਲਸਾ ਏਡ ਦੇ ਸਿਰ ਦੇ ਉੱਤੋਂ। 1 ਕਰੋੜ ਰੁਪਈਆ ਤੁਸੀਂ ਸਾਲ ਦਾ ਦੋਵੇਂ ਜੀ ਲੈ ਰਹੇ ਹੋ, ਅਜੇ ਤੁਸੀਂ ਆਂਦੇ ਵੀ ਅਸੀਂ ਕਰੋੜਪਤੀ, ਹੋਰ ਕਿੱਦਾਂ ਕਰੋੜਪਤੀ ਬਣਨਾ? ਕਰੋੜਪਤੀ ਤੁਸੀਂ ਹੋਰ ਕਿੱਦਾਂ ਬਣਨਾ ਦੱਸੋ ਤੇ ਸਹੀ। 1 ਕਰੋੜ ਰੁਪਈਆ ਤੇ ਤੁਸੀਂ ਦਸਵੰਧ ਦੇ ਵਿੱਚੋਂ, ਕੌਮ ਦੀ ਦਸਵੰਧ ਦੇ ਵਿੱਚੋਂ ਲੈ ਰਹੇ ਹੋ, ਫਿਰ ਤੁਸੀਂ ਕਰੋੜਪਤੀ ਹੋਰ ਕੋਈ ਪਿੱਛੇ ਰਹਿ ਗਿਆ ਵਾ? ਹੁਣ ਖਾ ਜਾਓ, ਹੜੱਪ ਜੋ ਜਿਹੜਾ ਉੱਥੇ 1.5 2 ਅਰਬ ਰੁਪਈਆ ਪਿਆ ਵਾ, ਉਹ ਖਾ ਜਾਓ। ਬਿਲਕੁਲ ਬਾਬਾ, ਪੋਡਕਾਸਟ ਕਰਨ ਨੂੰ ਮੈਂ ਤਿਆਰ ਹਾਂ, ਬੈਠੇ ਤਾਂ ਸਹੀ ਸਾਹਮਣੇ। ਬਾਕੀ ਅੱਗੇ ਸੁਣਿਓ ਜੀ।
ਪ੍ਰਿੰਸ ਸਾਹਿਬ ਵੀ ਹੈ, ਚਲੋ ਸ਼ਾਇਦ ਬੰਦੇ ਕਈ ਵਾਰੀ ਪਾਗਲ ਹੋ ਜਾਂਦੇ ਨਫ਼ਰਤ ਦੇ ਵਿੱਚ। ਮੇਰੇ ਖਿਆਲ ਇਹ ਅਸੀਂ ਕਹਿੰਦੇ ਵਿੱਚ ਪੁੱਛ ਲਓ ਸਾਨੂੰ ਜੋ ਪੁੱਛਣਾ, ਖੁੱਲੇ ਤਰ੍ਹਾਂ ਆਫਿਸ ਆ ਜਾਓ ਯੂਕੇ ਵਿੱਚ, ਦੇਖੋ ਕੀ ਕਰਦੇ ਆ, ਸਾਡੇ ਸਟਾਫ ਨੂੰ ਮਿਲੋ, ਸਾਨੂੰ ਬੜੀ ਖੁਸ਼ੀ ਹੋਊਗੀ। ਜਿੱਥੇ ਅਸੀਂ ਗਲਤ ਆ, ਨਹੀਂ ਕੁਝ ਕੰਮ ਠੀਕ ਕਰ ਰਹੇ, ਸ਼ਾਇਦ ਸਾਨੂੰ ਸਲਾਹ ਦੇ ਦੂਗੇ। ਜਿੱਥੇ ਆਪਣਾ ਕੰਮ ਪ੍ਰੋਜੈਕਟ ਕਰਦੇ ਪੰਜਾਬ ਦੇ ਵਿੱਚ, ਸਾਨੂੰ ਦੱਸਣ ਕਿੱਥੇ ਪੰਜਾਬ 'ਚ ਕੀ ਕਰਦੇ ਆ ਤੇ ਅਸੀਂ ਦੇਖੀਏ ਕਿੱਦਾਂ ਸਪੋਰਟ ਕਰ ਸਕਦੇ ਹਾਂ ਪੰਜਾਬ ਦੇ ਵਿੱਚ, ਮਜ਼ਾ ਪੋਜ਼ਿਟਿਵਿਟੀ ਲੱਭੀਏ।
ਹਾਂਜੀ, ਪੋਜ਼ਿਟਿਵ ਚੀਜ਼ ਸਿਰਫ ਇਹੋ ਹੀ ਆ, ਬਾਹਮਣ ਬਾਹਰ ਨਹੀਂ ਨਿਕਲ, ਹਿੰਦੂ ਬਾਹਰ ਨਹੀਂ ਨਿਕਲਣ ਦੇਣ ਡਏ ਉੱਥੇ ਸਿੱਖਾਂ ਦੀ, ਭਈਏ ਬੰਦੇ ਮਾਰੀ ਜਾਂਦੇ। ਦੂਜੀ ਗੱਲਬਾਤ ਇਹ ਆ ਵੀ ਕੋਈ ਵੀ ਅਸੀਂ ਐਡੇ ਕੋਈ ਧਰਮਾਤਮਾ ਨਹੀਂ ਹੈਗੇ ਵੀ ਅਸੀਂ ਉੱਥੇ ਸਾਰੀਆਂ ਕਮਿਊਨਿਟੀਆਂ ਨੂੰ ਰਜਾਉਣ ਦੀ ਕੋਸ਼ਿਸ਼ ਕਰਨੀ ਆ। ਪੰਜਾਬ ਦੇ ਵਿੱਚ ਕੰਮ ਕਰੋ ਸੁਹਿਰਦਤਾ ਦੇ ਨਾਲ, FCRA code ਲਓ, ਪੈਸਾ ਬਾਹਰੋਂ ਭੇਜਣਾ ਸ਼ੁਰੂ ਕਰੋ। ਕੰਮ ਤੇ ਤੁਸੀਂ ਗਲਤੀ ਇੱਕ ਗਲਤੀ ਕਹਿੰਦੇ ਹੋ, ਤੂੰ ਬਹਿ ਤਾਂ ਸਹੀ ਕਿਤੇ ਮੇਰੇ ਸਾਹਮਣੇ, ਤੇਰੀਆਂ ਗਲਤੀਆਂ ਮੈਂ ਇੱਕ ਨਹੀਂ, ਤੇਰੀਆਂ ਮੈਂ ਗਲਤੀਆਂ ਹਜ਼ਾਰ ਗਿਣਾ ਦੂੰਗਾ। ਹੁਣ ਤੁਸੀਂ ਚੀਕ ਤੁਹਾਡੀ ਇੱਕ ਥਾਂ ਤੋਂ ਵੱਜ ਗਈ, ਜੇ ਮੈਂ ਚੀਕ ਤੁਹਾਡੀ ਬੜੇ ਥਾਵਾਂ ਤੋਂ ਮਰਵਾਉਣੀ ਹੈ। ਤੁਹਾਨੂੰ ਪੰਜਾਬ ਦੇ ਵਿੱਚ ਵੀ ਲੋਕ ਬਾਹੋਂ ਫੜ ਕੇ ਸਵਾਲ ਕਰਨਗੇ ਵੀ ਜਿਹੜਾ ਤੁਸੀਂ ਬਾਹਰ ਪੈਸਾ ਪੰਜਾਬ ਦੇ ਲਈ ਇਕੱਠਾ ਕੀਤਾ ਉਹ ਕਿੱਥੇ ਆ? 65 ਲੱਖ ਰੁਪਈਆ ਤੁਹਾਨੂੰ ਪ੍ਰਿੰਸ ਨੇ ਦਿੱਤਾ ਸੀ। ਅੱਜ ਜਿਹੜਾ ਸਪੇਨ ਵਾਲੇ ਪ੍ਰਿੰਸ ਨੇ ਤੁਹਾਡੀ ਬਾਂਹ ਫੜੀ ਆ ਨਾ ਹੁਣ ਤੁਹਾਡੀ ਉੱਥੇ ਸਪੇਨ ਦੇ ਵਿੱਚ, ਵੀ ਸਾਨੂੰ ਦੱਸੋ ਵੀ ਤੁਹਾਨੂੰ ਸੇਵਾ ਨਹੀਂ ਕਰਨ ਦੇਣੀ ਅਸੀਂ। ਸਾਨੂੰ ਪਹਿਲਾਂ ਉਹ 65 ਲੱਖ ਰੁਪਈਆ, 65,000 ਯੂਰੋ, ਸੌਰੀ, 65,000 ਯੂਰੋ ਦਿੱਤਾ ਸੀ ਤੁਹਾਨੂੰ ਉਹਨਾਂ ਨੇ, ਜਿਹੜਾ ਕਰੀਬ 57 ਤੋਂ 58 ਲੱਖ ਰੁਪਈਆ ਬਣਦਾ ਵਾ। ਤੇ ਉਸ ਪੈਸੇ ਦਾ ਉਹ ਬੰਦੇ ਨੇ ਹਿਸਾਬ ਕਿਤਾਬ ਮੰਗਿਆ ਵੀ ਤੁਸੀਂ ਪੰਜਾਬ ਕਿੱਦਾਂ ਭੇਜਿਆ ਵਾ, ਜੇ ਤੁਹਾਡੇ ਬੰਦੇ ਦੇ ਆਂਦੇ ਪੰਜਾਬ ਅਸੀਂ ਪੈਸੇ ਭੇਜ ਨਹੀਂ ਸਕਦੇ। ਤੁਹਾਡੇ ਕੋਲ ਸਵਾਲ ਅਜੇ ਰਵੀ ਸਿੰਘ ਜੀ, ਤੈਨੂੰ ਸਵਾਲ ਅਜੇ ਸਪੇਨ ਦੇ ਵਿੱਚ ਹੋਇਆ, ਤੈਨੂੰ ਸਵਾਲ ਹਰੇਕ ਥਾਂ ਤੇ ਹੋਣਾ ਵਾ। ਤੁਹਾਡੀ ਜਿਹੜੀ ਲੁੱਟ ਮਚਾਉਣੀ ਸੀ ਨਾ, ਉਹ ਤੁਸੀਂ ਇਹ ਹਿਸਾਬ ਕਿਤਾਬ ਲਾ ਲਓ ਵੀ ਤੁਹਾਡੀ ਹੁਣ ਕੰਪਲੀਟ, ਤੁਹਾਡੇ ਘੜੇ ਭਰ ਗਏ ਆ ਹੁਣ ਜਿਹੜੇ ਆ। ਸੋ ਦੂਜੀ ਗੱਲਬਾਤ ਮੈਂ ਜਿਹੜੀ ਕਹਿਣਾ ਵਾ, ਤੂੰ ਕਹਿੰਦਾ ਨਾ ਵੀ ਕਿਸੇ ਨੇ ਤੁਹਾਨੂੰ ਨਫ਼ਰਤ ਨਹੀਂ, ਨਫ਼ਰਤ ਨਹੀਂ ਗੀ, ਨਫ਼ਰਤ ਨਹੀਂ ਗੀ ਤੇਰੇ ਨਾਲ, ਸਾਨੂੰ ਸਾਡੀ ਕੌਮ ਦੇ ਪੈਸੇ ਦਾ ਸਹੀ ਵਰਤੋਂ ਕਰਨ ਦੀ ਲੋੜ ਵਾ। ਨਫ਼ਰਤ ਨਹੀਂ ਤੇਰੇ ਨਾਲ ਸਾਨੂੰ, ਤੇਰੇ ਨਾਲ ਨਫ਼ਰਤ ਕਰਕੇ ਕੀ ਲੈਣੀ ਹੈ? ਹੈ ਕੌਣ ਆ ਤੂੰ? ਤੂੰ ਇੱਕ ਦਸਵੰਧ ਤੇ ਲੋਕ ਸਿੱਖਾਂ ਦੇ ਦਸਵੰਧ ਤੇ ਪੜਨ ਵਾਲਾ ਨਖਿੱਧ ਬੰਦਾ ਵਾ ਤੂੰ, ਜਿਹੜਾ ਆਪਣੇ ਹੱਡ ਹਿਲਾ ਕੇ ਕੰਮ ਨਹੀਂ ਕਰ ਸਕਦਾ। ਜੇ ਤੂੰ ਸੇਵਾ ਕਰਨੀ ਹੁੰਦੀ ਨਾ, ਅਸੀਂ ਸੇਵਾ ਕਰਦੇ ਆ। ਮੈਂ ਤੈਨੂੰ ਅੱਜ ਵੀ ਆਨਾ ਵਾਂ ਵੀ ਆਪਣਾ ਡਾਟਾ ਲੈ ਕੇ ਆ, 2021 ਤੋਂ ਲੈ ਕੇ ਅੱਜ ਤੱਕ ਦਾ ਡਾਟਾ ਲੈ ਕੇ ਆ, ਤੇ ਮੈਂ ਆਪਣੀ ਟੀਮ ਦਾ ਡਾਟਾ ਲੈ ਕੇ ਆਉਂਗਾ ਤੇ ਫਿਰ ਵੇਖਾਂਗੇ ਵੀ ਕਿਹੜੇ ਬੰਦਿਆਂ ਨੇ ਵੱਧ ਸੇਵਾ ਕੀਤੀ ਆ। ਤੂੰ 25 ਲੱਖ ਪੰਜਾਬ ਦੇ ਵਿੱਚ ਗੱਲ ਕਰਦਾ ਨਾ, 25 ਲੱਖ ਪੰਜਾਬ ਚ ਲਾਉਣਾ, ਆਪਣੀਆਂ ਤਨਖਾਹਾਂ 25 ਲੱਖ ਦੇ ਵਿੱਚੋਂ ਕੱਢ ਦੀ। ਤੇਰੇ 80 ਬੰਦੇ ਤਨਖਾਹ ਲੈਂਦੇ ਆ ਪੰਜਾਬ ਦੇ ਵਿੱਚ, ਤੇਰਾ ਬੰਦਾ ਆਪ ਮੰਨ ਕੇ ਗਿਆ ਮਨਵੀਰ।
ਤਨਖਾਹਾਂ ਲਾਂਭੇ ਕੱਢ ਦੀਂ ਤੇ ਬਾਕੀ ਪੈਸਿਆਂ ਦਾ ਕੰਪੇਅਰ ਕਰ ਲਈਂ ਵੀ ਤੂੰ ਸਾਡੇ ਨਾਲੋਂ ਕਿੰਨੇ ਪੈਸੇ ਵੱਧ ਪੰਜਾਬ ਦੇ ਵਿੱਚ ਲਾਏ ਆ। ਮੈਂ ਅੱਜ ਵੀ ਤੈਨੂੰ ਚੈਲੰਜ ਕਰਦਾ ਵੀ ਆ ਜਾ, ਅੱਜ ਵੀ 2021 ਤੋਂ ਲੈ ਕੇ 2024 ਤੱਕ ਦੇ ਡਾਟੇ ਆਪਾਂ ਕੱਢ ਸਕਦੇ ਹਾਂ ਤੇਰੇ ਨਾਲ। ਤੇਰੇ ਨਾਲੋਂ 19 ਰਹਿ ਜਾਂਗੇ, 17 ਨਹੀਂ ਹੁੰਦੇ, 18 ਵੀ ਨਹੀਂ, ਈਵਨ 18 ਵੀ ਨਹੀਂ ਹੁੰਦੇ। ਦੂਜੀ ਗੱਲਬਾਤ, ਇਹ ਗੱਲ ਤੈਨੂੰ ਦੱਸਦਾ ਵਾਂ, ਤੂੰ ਆਪਣੇ ਆਪ ਨੂੰ ਬੜੀ ਤੋਪ ਸਮਝਦਾ, ਤੂੰ ਸਿੱਖਾਂ ਦਾ ਰਾਖਾ ਸਮਝਦਾ ਵਾਂ, ਕਿ ਕਿਸੇ ਸਿੱਖ ਨੂੰ ਤੇਰਾ ਪਤਾ ਨਹੀਂ ਹੈਗਾ। ਬਸ ਤੇਰਾ ਉਹਨਾਂ ਲੋਕਾਂ ਨੂੰ ਪਤਾ ਵਾ ਜਿਹੜੇ ਲੋਕ ਇਰਾਕ ਵਾਲਿਆਂ ਨੂੰ ਪਤਾ ਹੋਊਗਾ, ਸੀਰੀਆ ਵਾਲਿਆਂ ਨੂੰ ਪਤਾ ਹੋਊਗਾ, ਲਬਨਾਨ ਵਾਲਿਆਂ ਨੂੰ ਪਤਾ ਹੋਊਗਾ, ਇਦਾਂ ਦੇ ਥਾਵਾਂ ਨੂੰ ਪਤਾ ਹੋਊਗਾ, ਹੋਰ ਤੇਰਾ ਕਿਸੇ ਨੂੰ ਨਹੀਂ ਪਤਾ। ਇੱਥੇ 20 ਬੰਦੇ ਜਿਹੜੇ ਆ ਸਿੱਖ ਸਰਦਾਰਾਂ ਦੀਆਂ ਫੋਟੋਆਂ ਲੱਗੀਆਂ, ਹਵਾਰੇ ਦੀਆਂ ਫੋਟੋਆਂ ਬਾਈ ਦੀਆਂ ਲੱਗੀਆਂ, ਸੰਤ ਜਰਨੈਲ ਸਿੰਘ ਜੀ ਦੀਆਂ ਫੋਟੋਆਂ ਲੱਗੀਆਂ ਨੂੰ ਲੋਕੀ ਮੁਸਲਮਾਨ ਸਮਝ ਕੇ ਤੇ ਕਰੀ ਜਾਂਦੇ। ਤੁਸੀਂ ਲੋਕੀ ਕਹਿੰਦੇ ਤੂੰ ਪੱਗ ਦਾ ਸਿਰ ਮਤਲਬ ਵੀ ਪੱਗ ਉੱਚੀ ਕੀਤੀ ਸਾਡੀ, ਲੋਕੀ ਤੈਨੂੰ ਰੱਬ ਮੰਨੀ ਜਾਂਦੇ ਆ। ਮੈਂ ਆਹਨਾ ਵੀ ਤੁਹਾਡੇ ਵਰਗਾ ਨਖਿੱਧ ਬੰਦਾ ਹੀ ਕੋਈ ਨਹੀਂ ਜਿਹੜੇ ਆਪਣੇ ਕੰਮ ਕਰਨ ਦੀ ਜਗ੍ਹਾ ਦੇ ਉੱਤੇ ਆਪਣਾ ਕੰਮ ਦਸਵੰਧ ਤੋਂ ਪਲਦੇ ਆ। ਹੁਣ ਮੈਂ ਤੁਹਾਨੂੰ ਦੂਜੀ ਗੱਲਬਾਤ ਕਰਨੀ ਚਾਹੁੰਦਾ। ਵੇਖੋ, ਕਹਿੰਦੇ ਵੀ ਤੁਸੀਂ ਕਹਿੰਦੇ ਆ ਵੀ ਇਹ ਸੇਵਾ ਬਿਜ਼ਨਸ ਨਹੀਂ ਹੈਗਾ। ਮੈਂ ਇੰਨੀ ਗੱਲ ਕਹਿੰਦਾ ਵੀ ਇਹਦੇ ਵਰਗਾ ਸਾਫ਼, ਇਹਦੇ ਵਰਗਾ ਬਿਨਾਂ ਕੁਝ ਇਨਵੈਸਟ ਕੀਤਿਓਂ, ਇਹਦੇ ਵਰਗਾ ਜਿਹੜਾ ਵਾ ਕੁਝ ਵੀ ਪੱਲਿਓਂ ਨਾ ਲਾਏ ਤੋਂ ਬਗੈਰ ਬਿਜ਼ਨਸ ਹੀ ਕੋਈ ਨਹੀਂ। ਕੁਛ ਨਹੀਂ ਤੁਸੀਂ ਪੱਲਿਓਂ ਲਾਉਣਾ, ਤੁਹਾਨੂੰ ਸਿਰਫ ਤੇ ਸਿਰਫ ਇੱਕ ਫੋਨ ਚਾਹੀਦਾ, ਉਹ ਆਲਰੇਡੀ ਸਾਰਿਆਂ ਕੋਲ ਹੁੰਦਾ ਹੀ ਆ। ਇੱਕ ਦੋ ਗਰੀਬ ਜਿਹੇ ਪਰਿਵਾਰ ਚਾਹੀਦੇ ਆ ਤੇ ਤੁਹਾਡਾ ਬਿਜ਼ਨਸ ਸ਼ੁਰੂ। ਹੁਣ ਦੌੜ ਵੇਖੋ, ਜਿਹੜੇ ਬੰਦੇ ਕਹਿੰਦੇ ਬਿਜ਼ਨਸ ਨਹੀਂਗਾ, ਦੌੜ ਵੇਖੋ। ਅੱਜ ਪੰਜਾਬ ਦੇ ਵਿੱਚ ਕਿੰਨੇ ਆਸ਼ਰਮ ਹੋ ਗਏ, ਹਰੇਕ ਥਾਂ ਦੇ ਉੱਤੇ ਆਸ਼ਰਮ ਖੁੱਲ ਰਿਹਾ। ਸਗੋਂ ਇਹਦੇ ਬਾਬਾ, ਆਪਣੇ ਸੋਨੂ ਬਾਈ, ਇਹਦੇ ਵਿੱਚ ਟੈਕਸ ਫ੍ਰੀ ਵਾਲੀ ਗੱਲ ਨਹੀਂ, ਇਹਦੇ ਵਿੱਚ ਗਵਰਨਮੈਂਟ ਵੀ ਪੈਸੇ ਦਿੰਦੀ ਇਹਨਾਂ ਨੂੰ। ਇੱਕ MP ਜਿਹੜਾ ਵਾ, ਇੱਕ MP ਆ ਨਾ, ਉਹਨੇ ਹਰੇਕ ਸਾਲ ਦੀ ਡੋਨੇਸ਼ਨ ਦੇ ਵਿੱਚੋਂ, ਮੇਰੇ ਹਿਸਾਬ ਨਾਲ ਪਤਾ ਨਹੀਂ ਕਰੋੜ ਰੁਪਏ ਕਿੰਨਾ ਰੁਪਈਆ ਮਿਲਦਾ ਵਾ ਇਹਨਾਂ ਨੂੰ, ਉਹਦੇ ਵਿੱਚੋਂ 5 ਸਾਲਾਂ ਦੇ ਵਿੱਚ 70 ਲੱਖ ਰੁਪਈਆ MP ਨੇ ਇਹਨਾਂ ਸੰਸਥਾਵਾਂ ਨੂੰ ਦੇਣਾ ਹੁੰਦਾ ਵਾ, ਇਹਨਾਂ NGO ਤੇ ਖਰਚਣਾ ਹੁੰਦਾ ਵਾ 70 ਲੱਖ ਰੁਪਈਆ ਇੱਕ MP ਨੇ। ਇਹਨਾਂ ਨੂੰ ਸਰਕਾਰ ਵੀ ਪੈਸੇ ਦਿੰਦੀ ਆ। ਇਹਨਾਂ ਨੂੰ ਕਿੰਨਾ ਪੈਸਾ ਆਉਂਦਾ ਕੋਈ ਹਿਸਾਬ ਕਿਤਾਬ ਨਹੀਂ। ਇਹਨਾਂ ਨੂੰ ਕਿੰਨਾ ਪੈਸਾ ਇਹਨਾਂ ਨੇ ਇਕੱਠਾ ਕਰ ਲਿਆ, ਉਹਦੇ ਵਿੱਚੋਂ ਦੋ ਇੱਧਰ ਉੱਧਰ ਕਰਕੇ ਉਹਦਾ ਕਿਸੇ ਨੂੰ ਕੋਈ ਹਿਸਾਬ ਕਿਤਾਬ ਨਹੀਂ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਈ ਬੰਦੇ ਆਂਹਦੇ ਇਹ ਸੇਵਾ ਬਿਜ਼ਨਸ ਨਹੀਂ। ਮੈਂ ਆਹਨਾ ਵੀ ਅੱਜ ਮਿੰਟੂ ਕਵਾਤਰੇ ਦੀ, ਪ੍ਰਭ ਆਸਰਾ ਵਾਲਿਆਂ ਦੀ, ਹੋਰ ਬੰਦਿਆਂ ਦੀ ਦੌੜ ਲੱਗੀ ਆ ਵੀ ਅਸੀਂ ਨਾ ਦੂਜੇ ਤੋਂ ਵੱਡਾ ਆਸ਼ਰਮ ਕਰ ਦਈਏ, ਅਸੀਂ ਉਹ ਤੋਂ ਵੱਡਾ ਆਸ਼ਰਮ ਕਰ ਦਈਏ। ਹੁਣ ਕਵਾਤਰੇ ਨੇ ਆਸ਼ਰਮ ਖੋਲ੍ਹਣ ਲਈ ਲੱਗਾ ਵਾ ਜ਼ੋਰ ਲਾਉਣ, ਮੇਰਾ ਤੀਰਥ ਬਣ ਗਿਆ ਜੀ, ਮੇਰਾ ਉੱਦਾਂ ਬਣ ਗਿਆ। ਯਾਰ ਤੀਰਥ ਭੈਣ ਚੋਦ ਉੱਥੇ ਕਿਤੇ ਮਤਲਬ ਵੀ ਹੈਗਾ ਵਾ, ਕਿਤੇ ਕੋਈ ਦੇਵਤਾ ਉਤਰਿਆ ਵਾ ਉੱਥੇ? ਉੱਥੇ ਕੋਈ ਜਗ੍ਹਾ ਨਿਕਲੀ ਆ? ਉੱਥੇ ਕੋਈ ਇਤਿਹਾਸਕ ਸਥਾਨ ਵਾ? ਤੇਰਾ ਤੀਰਥ ਬਣ ਗਿਆ, ਕਿਹੜਾ ਤੀਰਥ ਬਣ ਗਿਆ ਵੀ? ਭਈਏ ਲਿਆਣ ਲਿਆਣ ਕੇ ਭੈਣ ਚੋਦ ਤੁਸੀਂ ਉੱਥੋਂ ਰੱਖ ਦੇਣੇ, ਪਾ ਦੇਣੇ ਆ। ਇਹ ਉਹਨਾਂ ਭਈਆਂ ਨੇ ਕੱਲ੍ਹ ਨੂੰ ਭੈਣ ਚੋਦ ਜਿਹੜਾ ਵਾ ਪੰਜਾਬ ਦੀਆਂ ਕੁੜੀਆਂ ਦਾ, ਸਿੱਖਾਂ ਦੀਆਂ ਕੁੜੀਆਂ ਦਾ ਬਾਹਰ ਨਿਕਲਣਾ ਹਰਾਮ ਕੀਤਾ ਪਿਆ। ਬੰਦੇ ਸਾਡੇ ਉਹ ਮਰੀ ਜਾਂਦੇ, ਤੁਸੀਂ ਭਈਏ ਲਿਆਣ ਲਿਆਣ ਕੇ ਵਾੜੀ ਜਾਣੇ ਆ, ਪੱਗਾਂ ਬਣਾ ਬਣਾ ਕੇ ਤੇ ਤੁਸੀਂ ਉਹਨਾਂ ਨੂੰ ਸਿੱਖ ਸਾਬਤ ਕਰੀ ਜਾਣਾ, ਜਿੱਦਾਂ ਮਿੰਟੂ ਕਰਦਾ।
ਹੁਣ ਇਹ ਗੱਲ ਵੇਖੋ ਵੀ ਸਾਰੇ ਬੰਦੇ ਇੱਕ ਦੂਜੇ ਤੋਂ ਅੱਗੇ ਲੰਘਣ ਦੀ ਕਿੱਦਾਂ ਕੋਸ਼ਿਸ਼ ਕਰਨ ਡਏ। ਸਿਰਫ ਇਹੋ ਗੱਲ ਹੀ ਆ ਵੀ ਕੰਪਨੀਆਂ ਵਾ, ਇਹ ਕੰਪਨੀਆਂ ਜਿਹੜੀਆਂ ਕੀ ਕਰ ਰਹੀਆਂ ਵਾ, ਉਹ ਕਹਿੰਦਾ ਵੀ ਮੇਰੇ ਕੋਲ ਜ਼ਿਆਦੀਆਂ ਸਹੂਲਤਾਂ ਹੋਣ ਤੇ ਲੋਕ ਮੈਨੂੰ ਵੱਧ ਪੈਸਾ ਦੇਣ। ਕਵਾਤਰਾ ਕਹੂਗਾ ਮੇਰੇ ਕੋਲ ਵੱਧ ਸਹੂਲਤਾਂ ਹੋਣ ਤੇ ਮੈਨੂੰ ਵੱਧ ਪੈਸਾ ਆਵੇ। ਇੱਕ ਦੂਜੇ ਦੇ ਸਿਰ ਦੇ ਉੱਤੇ ਪੈਰ ਰੱਖ ਰੱਖ ਜਾਣ ਡਏ। ਜਿੱਦਾਂ ਮੈਂ ਵਾਂ ਨਾ, ਮਤਲਬ ਵੀ ਮੇਰਾ ਸਮਝ ਲਓ ਵੀ ਕੋਈ ਬਿਜ਼ਨਸ ਹੈਗਾ ਵਾ, ਕੈਂਡੀਆਂ ਦਾ ਬਿਜ਼ਨਸ ਆ ਹਨਾ, ਤੇ ਮੈਂ ਉਹਨੂੰ ਕੈਂਡੀਆਂ ਦੇ ਵਿੱਚ ਹੋਰ ਕੋਈ ਨਾ ਕੋਈ ਟੇਸਟ ਜਾਂ ਹੋਰ ਕੋਈ ਨਾ ਕੋਈ ਵੈਰਾਈਟੀ ਰਲਾਉਣ ਡਿਆ। ਦੂਜੇ ਦਾ ਬ੍ਰੈਡਾਂ ਦਾ ਬਿਜ਼ਨਸ ਆ, ਉਹ ਬ੍ਰੈਡ ਦੇ ਵਿੱਚ ਰਲਾਉਣ ਡਿਆ ਵਾ, ਸਾਰਾ ਕੁਝ ਹੀ ਕਰ ਰਿਹਾ, ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰਨ ਡਿਆ ਵੀ ਮੈਂ ਕੁਝ ਬੈਸਟ ਦਵਾਂ ਅਗਲੇ ਨਾਲੋਂ ਤੇ ਮੇਰਾ ਜਿਹੜਾ ਵਾ ਪ੍ਰੋਡਕਟ ਉਹ ਜ਼ਿਆਦਾ ਚੱਲੇ। ਹੁਣ ਇਹ ਕੀ ਕਰਨ ਡਏ ਆ? ਇਹ ਕਰਨ ਡਏ ਆ ਵੀ ਮੈਂ ਜੇ ਮਤਲਬ ਵੀ ਮੇਰੇ ਕੋਲ ਕਮਰੇ ਵੱਧ ਹੋਣਗੇ ਤੇ ਮੈਨੂੰ ਲੋਕ ਵੱਧ ਕਹਿਣਗੇ ਵੀ ਵੇਖੋ ਜੀ ਇਹਦੇ ਕੋਲੋਂ 200 ਕਮਰੇ ਦਾ ਆਸ਼ਰਮ ਆ ਤੇ ਅਸੀਂ ਜੀ ਉੱਥੇ ਡੋਨੇਸ਼ਨ ਦਵਾਂਗੇ, ਉਹ ਫਲਾਨੇ ਬੰਦੇ ਨੂੰ ਸਾਂਭਣ ਡਿਆ ਜਾਂ ਉਹਨੂੰ ਸਾਂਭਣ ਡਿਆ। ਯਾਰ ਅਸੀਂ ਲੈਣਾ ਕੀ ਆ? ਅਮਰੀਕਾ ਤੋਂ ਜਾਣਗੇ, ਪਹਿਲਾਂ ਆਪਣੇ ਘਰ ਨਾ ਜਾਣਗੇ, ਆਪਣੇ ਕਿਸੇ ਰਿਸ਼ਤੇਦਾਰ ਕੋਲ ਨਾ ਜਾਣਗੇ, ਲੋੜਵੰਦ ਦੇ ਕੋਲ, ਤੁਹਾਡਾ ਕੋਈ ਰਿਸ਼ਤੇਦਾਰ ਮਾਤੜ ਵਾ ਉਹਦੇ ਕੋਲ ਨਾ ਜਾਣਗੇ, ਕਿਸੇ ਪਿੰਡ ਦੇ ਗਰੀਬ ਬੰਦੇ ਕੋਲ ਨਾ ਜਾਣਗੇ। ਜਾ ਕੇ ਕਵਾਤਰੇ, ਅਸੀਂ ਬੜੀ ਦੂਰੋਂ ਆਏ ਈ, ਅਸੀਂ ਅਮਰੀਕਾ 'ਚੋਂ ਆਏ, ਉਹ ਕੈਨੇਡਾ 'ਚੋਂ, ਬਸ ਸਾਡੀ ਵੀਡੀਓ ਬਣਾ ਕੇ ਪਾ ਦੇ ਇੱਕ, ਪਰ ਸਾਡੀ ਤਸੱਲੀ ਕਰਾ ਕੇ ਤੋਰ ਦੇ ਸਾਨੂੰ। ਸੌਰੀ ਟੂ ਸੇ, ਜੋ ਕੋਈ ਵੀ ਸੁਣਦਾ ਵਾ ਅੱਜ ਝੱਲ ਲਿਓ, ਪਰ ਗੱਲਬਾਤ ਇਹੋ ਹੀ ਆ। ਦੂਜੀ ਗੱਲਬਾਤ ਇਹ ਆ ਵੀ ਜੇ ਇਹਨਾਂ ਬੰਦਿਆਂ ਨੂੰ ਪਤਾ ਵਾ ਵੀ ਇਸ ਕੰਮ ਦੇ ਵਿੱਚ ਪੈਸੇ ਵਾਧੂ, ਹੁਣ ਕਵਾਤਰਾ ਐਂਬੂਲੈਂਸ ਵਾਸਤੇ ਰੌਲਾ ਪਾਉਣ ਡਿਆ ਤੇ ਆਪ ਕੰਜਰ ਦਾ ਜਿਹੜਾ ਵਾ ਉਹ ਵੈਗਨ ਲਈ ਫਿਰਦਾ, ਆਪ ਜੀ ਵੈਗਨ ਤੇ ਚੜਿਆ ਫਿਰਦਾ, ਜੀ ਵੈਗਨ ਲੈ ਕੇ ਆਉਂਦਾ, ਰੇਂਜ ਰੋਵਰ ਲੈ ਆਉਂਦਾ, ਉਹਦੇ ਵਿੱਚ ਚਾਰ, ਜਿੰਨੇ ਦੀ ਜੀ ਵੈਗਨ ਲਿਆਂਦੀ ਆ ਜਾਂ ਹੈਗੀਆਂ, ਉਹ ਓਨੇ ਦੀਆਂ ਚਾਰ ਐਂਬੂਲੈਂਸਾਂ ਆ ਜਾਂਦੀਆਂ। 7 ਲੱਖ ਦੀ ਐਂਬੂਲੈਂਸ ਮੈਂ ਆਪਣੇ ਪਿੰਡ ਲਿਆਂਦੀ ਸੀ ਸਾਰੀਆਂ ਸਹੂਲਤਾਂ ਲਾ ਕੇ। 24-25 ਲੱਖ ਦੀ ਗੱਡੀ ਘੱਟ ਲੈ ਲਓ, 24-25 ਲੱਖ ਦੀਆਂ ਚਾਰ ਆ ਜਾਂਦੀਆਂ ਐਂਬੂਲੈਂਸਾਂ ਆ ਜਾਂਦੀਆਂ। ਪਰ ਸਾਡੇ ਲੋਕਾਂ ਨੇ ਕੀ ਕਰਨਾ? ਸਾਡੇ ਲੋਕਾਂ ਨੇ ਜੇ ਕੋਈ ਬੰਦਾ ਤੁਹਾਨੂੰ ਕਹਿੰਦਾ ਵਾ ਵੀ ਆਪਣੇ ਪਿੰਡ ਵੇਖ ਲਓ ਜਾਂ ਆਪਣੇ ਭਰਾ ਦੀ ਜਾਂ ਕਿਸੇ ਦੀ ਕੋਈ ਬਾਂਹ ਫੜ ਲਓ ਜਾਂ ਆਪਣੇ ਕਿਸੇ ਗ੍ਰੰਥੀ ਸਿੰਘ ਦੀ ਬਾਂਹ ਫੜ ਲਓ, ਕਿਸੇ ਮਤਲਬ ਵੀ ਇੰਨਾ ਕੋਈ ਪਿੰਡ ਦਾ ਹੀ ਮਸਲਾ ਹੁੰਦਾ, ਕੋਈ ਗ੍ਰੰਥੀ ਸਿੰਘ ਆ, ਕੋਈ ਸ਼ਹੀਦ ਪਰਿਵਾਰ, ਉਹਦੀ ਬਾਂਹ ਫੜ ਲਓ, ਉੱਥੇ ਸਾਲੀਆਂ ਮੌਤ ਪੈ ਜਾਂਦੀ ਹੈ। ਤੁਹਾਨੂੰ ਬਸ ਕੀ ਚਾਹੀਦਾ? ਤੁਹਾਨੂੰ ਚਾਹੀਦਾ ਵੀ ਕਵਾਤਰੇ ਦੇ ਜਾਂ ਮਿੰਟੂ ਦੇ ਉਹਦੇ ਉੱਤੇ ਕੋਈ ਹੈਗਾ ਵਾ ਜਿਹੜਾ ਕੋਈ ਚੈਨਲ ਵਾ ਜਾਂ ਪੋਡਕਾਸਟ ਵਾ ਜਾਂ ਉਹਨਾਂ ਦੇ ਲਾਈਵ ਦੇ ਉੱਤੇ ਤੁਹਾਡੀ ਮਤਲਬ ਵੀ। ਹੁਣ ਦੂਜੀ ਗੱਲ ਆ, ਮਿੰਟੂ ਕਹਿੰਦਾ, ਮਿੰਟੂ ਨੂੰ ਕਹੋ ਇੱਕ ਵਾਰੀ ਅਕਾਊਂਟ ਨੰਬਰ ਤੇ ਕਰ ਆਪਣਾ ਜਨਤਕ। 3000 ਮੈਂਬਰ ਵਾ ਮਿੰਟੂ ਦੇ WhatsApp group ਦੇ ਵਿੱਚ, ਜਿੱਥੇ ਡੋਨੇਸ਼ਨ ਆਉਂਦੀ ਆ। ਇਹਨੂੰ ਕਹ ਆਪਣੇ ਅਕਾਊਂਟ ਖਾਤੇ ਨੰਬਰ ਦੇ ਜਨਤਕ ਤੇ ਕਰ ਇੱਕ ਵਾਰੀ ਵੀ ਤੁਹਾਡੇ ਕੋਲੋਂ ਕੀ ਪਿਆ। ਕਦੀ ਸਾਲਿਓ ਤੁਸੀਂ ਕਹਿੰਦੇ ਪੈਸੇ ਨਹੀਂ ਫੜਦੇ, ਅਸੀਂ ਪੈਸੇ ਨਹੀਂ ਫੜਦੇ, ਪੇਂਟ ਤੁਸੀਂ ਮੰਗੀ ਜਾਂਦੇ, ਟੂਟੀਆਂ ਤੁਸੀਂ ਮੰਗੀ ਜਾਂਦੇ, ਸੈਂਟਰੀ ਤੁਸੀਂ ਮੰਗੀ ਜਾਂਦੇ ਹੋ, ਬਾਲੇ ਤੁਸੀਂ ਆਪ ਸੱਚ ਗਾਡਰ ਹੋਣ ਤੁਸੀਂ ਮੰਗਣ ਡਏ ਹੋ, ਇੱਟਾਂ ਸੀਮਟ ਸਰੀਆ ਤੁਸੀਂ ਮੰਗੀ ਜਾਂਦੇ ਹੋ, ਸਾਰਾ ਕੁਝ ਹੀ ਤਾਂ ਤੁਸੀਂ ਮੰਗੀ ਜਾ ਰਹੇ ਹੋ। ਤੇ ਦੱਸ ਦੇ, ਮੈਂ ਤੁਹਾਨੂੰ ਉਦਣ ਆਖਿਆ ਮੈਂ ਉਧਰ ਤੁਹਾਨੂੰ ਇੰਨੀ ਗੱਲ ਆਖੀ ਸੀ ਕਿ ਤੁਸੀਂ ਰੰਗ ਦੇ ਪੈਸੇ ਮੇਥੋਂ ਲੈ ਲਓ, ਕਿੰਨੇ ਦਾ ਲੱਗਣਾ ਰੰਗ, ਲੱਖ ਦਾ, 1.25 ਲੱਖ ਦਾ, 1.5 ਲੱਖ ਦਾ। ਕਹਿੰਦੇ ਨਹੀਂ, ਤੁਹਾਡੇ ਤੋਂ ਨਹੀਂ ਲੈਣੇ। ਕਿਉਂ ਨਹੀਂ ਲੈਣੇ? ਲੈਣੇ ਇਹ ਨਹੀਂ ਵੀ ਲੱਖ ਰੁਪਈਏ ਦੀ ਗੱਲ, ਲੱਖ ਰੁਪਈਏ ਦੇ ਰੰਗ ਦੀ ਨਹੀਂ ਗੱਲ, ਤੇ ਇਹ ਆ ਵੀ ਉਹਦੇ ਵਿੱਚ ਭੇਡਾਂ ਨੇ ਕਿੰਨੀਆਂ ਕੋਡੀਆਂ ਹੋਣੀਆਂ ਵਾ। ਮੈਂ ਨਾ ਮਿੰਟੂ ਕੋ 100 ਬੰਦਾ ਇਦਾਂ ਦਾ ਹੋਣਾ ਜਿਹੜਾ ਕੱਲਾ ਬੰਦਾ ਗਾਡਰ ਲੈ ਕੇ ਦੇ ਸਕਦਾ, ਕੱਲਾ ਬੰਦਾ ਜਿਹੜਾ ਮਤਲਬ ਵੀ ਰੰਗ ਲੈ ਕੇ ਦੇ ਸਕਦਾ, ਕੱਲਾ ਬੰਦਾ ਸੈਂਟਰੀ ਲੈ ਕੇ ਦੇ ਸਕਦਾ ਸੀ। ਕਿੰਨੇ ਮਿੰਟੂ ਕੋ ਘੱਟੋ ਘੱਟ 1000 ਬੰਦਾ ਹੋਣਾ ਇਦਾਂ ਦਾ। ਪਰ ਨਹੀਂ ਯਾਰ, ਮੈਂ ਤੁਹਾਨੂੰ ਇੰਨੀ ਗੱਲ ਦੱਸਦਾ ਵਾਂ, ਅਸੀਂ 25 ਜਣੇ ਆ, 25 ਜਣਿਆਂ ਦੇ ਵਿੱਚੋਂ ਕੁਝ ਭਰਾ ਸਾਡੇ ਨਾਲ ਬਾਹਰੋਂ ਜੁੜੇ ਆ। ਮੈਂ ਇੱਕ ਗੱਲ ਆਨਾ ਵੀ ਸਾਨੂੰ 7 ਤੋਂ 8 ਲੱਖ ਰੁਪਏ ਦੀ ਲੋੜ ਹੋਵੇ ਨਾ, ਤੇ ਸਾਡੇ ਬੰਦੇ ਕਰੀਬ ਕਰੀਬ 5 ਜਾਂ 6 ਘੰਟੇ ਦੇ ਵਿੱਚ ਸਾਡਾ ਡਨ ਹੋ ਜਾਂਦਾ ਕੰਮ ਵੀ ਹਾਂ ਵੀ ਭਾਈ ਮੈਂ ਇੰਨੇ ਪਾ ਦੂੰਗਾ, ਮੈਂ ਇੰਨੇ ਪਾ ਦੂੰਗਾ। ਪਰ ਗੱਲਬਾਤ ਇਹ ਆ ਕਿ ਇਦਾਂ ਦੇ ਬੰਦਿਆਂ ਕੋਲ 4-4 ਹਜ਼ਾਰ ਮੈਂਬਰ ਹੋਣ ਤੋਂ ਬਾਅਦ ਵੀ ਇਹਨਾਂ ਨੂੰ ਪੋਸਟਾਂ ਪਾਉਣੀਆਂ ਪੈਂਦੀਆਂ। ਬਾਕੀ ਦੂਜੀ ਗੱਲਬਾਤ ਆ, ਜਿੰਨਾ ਤੁਹਾਡੀ ਚਾਦਰ ਵਾ, ਓਨੇ ਪੈਰ ਪਸਾਰ ਲਓ। ਤੁਸੀਂ ਹੁਣ ਚਾਰ ਚਾਰ ਮੰਜ਼ਲੇ ਕਰੀ ਜਾਂਦੇ ਹੋ, ਭੈਣ ਚਮ ਕਰੀ ਜਾਂਦੇ ਹੋ, ਉਹਦੇ ਵਿੱਚ ਗੱਲ ਕੀ ਹੋਣਾ ਵਾ? ਗੱਲ ਹੋਣੀ ਕੀ ਆ ਉਹਦੇ ਵਿੱਚ? ਹੋਣਾ ਕੀ ਆ ਵੀ ਜਿਹਦਾ ਮਾੜਾ ਮੋਟਾ ਬਜ਼ੁਰਗ ਬਿਮਾਰ ਹੋਇਆ ਵਾ, ਉਹਨੇ ਚੁੱਕ ਕੇ ਉਧਰ ਨੂੰ ਤੁਰ ਪਿਆ ਕਰਨਾ, ਮੈਂ ਕਿਸੇ ਆਸ਼ਰਮ 'ਚ ਲੈ ਜਾਂ। ਮੈਂ ਕਹਿੰਦਾ ਬਜ਼ੁਰਗ ਰੁਲ ਜਾਣਗੇ ਯਾਰ ਆਪਣੇ ਇਦਾਂ। ਇਹ ਜੇ ਆਸ਼ਰਮਾਂ ਦੀ, ਜਿਸ ਹਿਸਾਬ ਨਾਲ ਆਸ਼ਰਮਾਂ ਦੀ ਦੌੜ ਵਧਣ ਡਈ ਆ ਨਾ, ਆਪਣੇ ਬਜ਼ੁਰਗ ਰੁਲ ਜਾਣੇ ਆ। ਤੇ ਤੁਸੀਂ ਇਹ ਵੀ ਗੱਲ ਮੈਂ ਤੁਹਾਨੂੰ ਦੱਸਾਂ, ਅੱਜ ਤੱਕ ਦੁਨੀਆ ਦੀ ਸਭ ਤੋਂ ਵੱਡੀ ਸਮਾਜ ਸੇਵੀ ਜਿਹੜੀ ਆ ਨਾ, ਉਹ ਮਦਰ ਟਰੇਸਾ ਨੂੰ ਸਮਝਿਆ ਜਾਂਦਾ ਰਿਹਾ ਵਾ ਵੀ ਮਦਰ ਟਰੇਸਾ ਜਿਹੜੀ ਆ ਉਹ ਸਭ ਤੋਂ ਤਗੜੀ ਜਿਹੜੀ ਕਹਿੰਦੇ ਆ ਵੀ ਉਹ ਸਮਾਜ ਸੇਵੀ ਹੋਈ ਆ। ਪਰ ਜਿੰਨਾ ਜ਼ੁਲਮ ਉਹਨੇ ਬੱਚਿਆਂ ਦੇ ਉੱਤੇ ਕੀਤਾ ਨਾ, ਜਿੰਨਾ ਸ਼ੋਸ਼ਣ ਬੱਚਿਆਂ ਦਾ ਉਹਦੀਆਂ NGOs ਦੇ ਵਿੱਚ ਹੋਇਆ ਵਾ, ਕਿਤੇ ਪੜ੍ਹ ਕੇ ਵੇਖੋ Dark Side to Mother Teresa, YouTube ਤੇ ਸਰਚ ਮਾਰ ਲਿਓ, ਤੁਹਾਨੂੰ ਇੱਕ ਇੱਕ ਗੱਲ ਦਾ ਪਤਾ ਲੱਗ ਜੂ। ਇਹ ਨਾ ਸੋਚੋ ਵੀ ਮਿੰਟੂ ਹੋਣੀ ਬਹੁਤ ਜ਼ਿਆਦਾ ਇਹ ਪੱਗਾਂ ਪੁੱਗਾਂ ਪੀਲੀਆਂ ਬੱਝੀਆਂ ਦੋਵਾਂ ਚੌਹਾਂ ਦਿਨਾਂ ਦਾ ਨਾ ਵੇਖਿਆ ਕਰੋ, ਇੱਥੇ ਸ਼ੋਸ਼ਣ ਹੁੰਦੇ ਵੀ ਵੇਖੋ ਤੇ ਬਥੇਰਾ ਕੁਝ ਨਿਕਲ ਆਉਂਦਾ ਹੁੰਦਾ ਵਾ। ਜਿੱਦਾਂ ਰਵੀ ਦਾ ਪਾਪ ਦਾ ਘੜਾ ਭਰਿਆ ਨਾ, 25 ਸਾਲ ਬਾਅਦ ਇਹਨਾਂ ਦਾ ਵੀ ਸਮਾਂ ਲੱਗਣਾ। ਪਰ ਗੱਲਬਾਤ ਮੈਂ ਇੱਕੋ ਗੱਲ ਕਹਿਣਾ ਵੀ ਥੋੜੀ ਜਿਹੀ ਅਕਲ ਨੂੰ ਹੱਥ ਮਾਰੋ ਯਾਰ ਤੁਸੀਂ ਸਿੱਖੋ, ਤੁਹਾਨੂੰ ਮੱਤ ਨੂੰ ਤੁਹਾਡੀ ਨੂੰ ਹੋ ਕੀ ਗਿਆ ਤੁਹਾਡੀ ਨੂੰ। ਜਗਦੀਪ ਭਾਜੀ, ਮਿੰਟੂ ਦੇ ਆਸ਼ਰਮ ਦੇ ਵਿੱਚ 75% ਭਈਏ ਆ। ਜਾਂ ਮੈਂ ਨਾ ਗੁਰਸਿੱਖ ਬੰਦੇ ਦੀ ਕਹਿੰਦੇ ਫੋਨ ਲਾ ਲਓ, ਤੁਹਾਡੇ ਚੋਂ ਕੋਈ ਬੰਦਾ ਅੱਜ ਫੋਨ ਲਾ ਕੇ ਉਹਨੂੰ ਪੁੱਛ ਲਓ ਵੀ ਭਾਈ ਸਾਡਾ ਇੱਕ ਬੰਦਾ ਲੈ ਜਾ, ਨਹੀਂ ਲੈ ਕੇ ਜਾਊਗਾ, ਕਦੀ ਨਹੀਂ ਲੈ ਕੇ ਜਾਊਗਾ। ਸੋ ਗੱਲਬਾਤ ਇਹ ਆ, thank you. ਗੱਲਬਾਤ ਬਾਬੇ ਹੋਈ ਹੋਈ ਆ ਕਿ ਆਪਣਾ ਹੋ ਗਿਆ ਹੁਣ ਟਾਈਮ, ਆਪਾਂ ਲੱਗੇ ਆ ਜਾਣ ਤੇ ਇੱਥੇ ਮੈਂ ਰੋਕ ਨਹੀਂ ਸਕਦਾ ਜ਼ਿਆਦਾ ਚਿਰ, ਪਰ ਫਿਰ ਕਿਤੇ ਗੱਲਬਾਤ ਜ਼ਰੂਰ ਤੁਹਾਡੇ ਨਾਲ ਕਰਾਂਗੇ। ਤੇ ਮੈਂ ਇੱਕੋ ਅਰਦਾਸ ਫਿਰ ਕਰਨੀ ਚਾਹੁੰਦਾ ਤੁਹਾਡੇ ਪੈਰਾਂ ਦੇ ਵਿੱਚ, ਤੁਹਾਡੇ ਚਰਨਾਂ ਦੇ ਵਿੱਚ, ਤੁਹਾਨੂੰ ਇੰਨੀ ਗੱਲ ਕਹਿਣੀ ਚਾਹੁੰਦਾ ਵੀ ਇਹਨਾਂ ਚਵਲਾਂ ਤੋਂ ਬਚੋ। ਇਹਨਾਂ ਚਵਲਾਂ ਨੇ ਤੁਹਾਡੇ ਪੈਸੇ ਦੀ ਗਲਤ ਵਰਤੋਂ ਕਰਨੀ ਹੈ, ਤੁਹਾਡਾ ਪੈਸਾ ਗਲਤ ਥਾਂ 'ਚ ਜਾ ਰਿਹਾ।
ਜੇ ਅੱਜ ਸਮਝ ਲਓਗੇ ਤਾਂ ਵੀ ਠੀਕ ਆ, ਜੇ ਕੱਲ੍ਹ ਨੂੰ ਸਮਝ ਲਓਗੇ ਤਾਂ ਵੀ ਠੀਕ ਆ। ਤੁਸੀਂ ਸਮਝਣਾ ਜ਼ਰੂਰ ਹੈਗਾ ਵਾ, ਪਰ ਉਦੋਂ ਜਦੋਂ ਸਾਰਾ ਕੁਝ ਤੁਸੀਂ ਗਵਾ ਲੈਂਦੇ ਹੋ, ਉਦੋਂ ਸਮਝਦੇ ਹੋ। ਸੋ ਫਿਰ ਕਿਤੇ ਗੱਲਬਾਤ ਕਰਾਂਗੇ, ਸ਼ਾਇਦ ਕੱਲ੍ਹ ਕਰਦੇ ਹਾਂ ਜੇ ਛੁੱਟੀ ਹੋਈ, ਕਿਉਂਕਿ ਅੱਜ ਮੈਨੂੰ ਨਿਕਲਣਾ ਪੈਣਾ ਵਾ, ਵੇਟ ਕਰਨ ਡਿਆ ਪਿੱਛੇ ਬੰਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਲਾਂ ਲਈ ਮਾਫੀ, ਪਰ ਮੈਂ ਫਿਰ ਅੱਜ ਖਿਝੇ ਨੇ ਕੰਮ ਕੀਤਾ ਵੀ ਇੱਕ ਪਾਸੇ ਬਿਜ਼ਨਸ ਜਿਹੜਾ ਸੀ ਰਵੀ ਦਾ ਹੀ ਨਹੀਂ ਖਤਮ ਹੋਣ ਡਿਆ ਤੇ ਇਧਰੋਂ ਦੋ ਤਗੜੇ ਚਾਰ ਚਾਰ ਮੰਜ਼ਲੇ ਆਸ਼ਰਮ ਹੋਰ ਤਿਆਰ ਹੋਣ ਲੱਗ ਪਏ ਆ। ਬਚੋ ਇਹਨਾਂ ਚੋਰਾਂ ਤੋਂ, ਬਚੋ ਇਹਨਾਂ ਚਵਲਾਂ ਤੋਂ, ਬਚੋ। ਆਪਣੇ ਬਜ਼ੁਰਗਾਂ ਦੀ ਕੇਅਰ ਆਪ ਕਰੋ, ਕੋਈ ਭੈਣ ਭਰਾ ਡਿੱਗਾ ਉਹਨੂੰ ਆਪ ਸਾਂਭੋ। ਇਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਇਹੋ ਕੁਝ ਹੀ ਕੰਮ ਆਉਣਾ, ਨਾ ਟਿਕਟੌਕ ਤੇ ਨੱਚਦਿਆਂ ਨੱਚਣਾ ਕੰਮ ਆਉਣਾ, ਨਾ ਤੁਹਾਡਾ ਆੜੇ ਵਲੌਗ ਬਣਾ ਬਣਾ ਕੇ ਪਾਉਣੇ ਕੰਮ ਆਉਣੇ ਆ। ਉੱਥੇ ਤੁਹਾਡੀ ਇਨਸਾਨੀਅਤ ਦੇ ਤੁਹਾਡੇ ਹੋਣੇ ਉੱਥੇ ਜਿਹੜੇ ਹੋਣੇ ਆ ਨਾ, ਅਮਲਾਂ ਦੇ ਨਿਬੇੜੇ ਹੋਣੇ ਆ ਉੱਥੇ। ਉੱਥੇ ਟਿਕਟੌਕ ਦੀਆਂ ਵੀਡੀਓ ਜਾਂ ਇੰਸਟਾਗ੍ਰਾਮ ਦੀਆਂ ਰੀਲਾਂ ਨਹੀਂ ਹੋਣੀਆਂ, ਉੱਥੇ ਤੁਹਾਨੂੰ ਕਿਸੇ ਦੇ ਨਾਲ ਕੀਤੀ ਇਨਸਾਨੀਅਤ ਯਾਦ ਆਉਣੀ ਆ। ਤੇ ਇਹਨਾਂ ਚਵਲਾਂ ਨੂੰ ਪਾਲਣ ਦੀ ਜਗ੍ਹਾ ਦੇ ਉੱਤੇ ਆਪਣੇ ਚੰਦ ਬੰਦੇ ਸਾਂਭ ਲਓ, ਕੋਈ ਕਰ ਲਓ, ਪਰ ਇਹਨਾਂ ਤੋਂ ਬਚੋ, ਇਹਨਾਂ ਨੂੰ ਆਪਣਾ ਦਸਵੰਧ ਦੇਣਾ ਬੰਦ ਕਰੋ, ਇਹਨਾਂ ਦੀ ਐਸ਼ ਪ੍ਰਸਤੀ ਬੰਦ ਕਰੋ। ਸੋ ਗਾਲਾਂ ਗੂਲਾਂ ਨਿਕਲ ਜਾਂਦੀਆਂ ਕਿਸੇ ਵੇਲੇ, ਕੋਈ ਗੱਲ ਨਹੀਂ। ਟਿਕਟੌਕ ਦੇ ਉੱਤੇ ਬਥੇਰੇ ਭਕਾਈ ਜਾਂ ਗੰਦ ਚੱਲਣ ਡਿਆ ਜਿਹੜਾ ਤੁਸੀਂ ਇੰਸਟਾਗ੍ਰਾਮ ਤੇ ਜਿਹੜਾ ਵੇਂਹਦੇ ਹੀ ਹੋ ਤੁਸੀਂ ਸਾਰੇ ਜਾਣੇ। ਸੋ ਇਹਨਾਂ ਗੱਲਾਂ ਦਾ ਗੁੱਸਾ ਨਾ ਕਰਿਓ। ਬਾਕੀ ਜਿਨ੍ਹਾਂ ਨੇ ਪੋਸਟ ਪਾਸਟ ਕੱਟ ਕੁੱਟ ਕੇ ਵੀਡੀਓ ਪਾਉਣੀ ਆ ਜਾਂ ਪਾਉਣੀ ਆ ਆਪਣੇ ਵਿਰੋਧੀਆਂ ਨੇ, ਉਹਨਾਂ ਨੂੰ ਖੁੱਲ੍ਹੀ ਛੁੱਟੀ ਆ ਵੀ ਜ਼ਰੂਰ ਪਾਓ, ਪਰ ਪੂਰਾ ਕਲਿੱਪ ਕੱਟ ਕੇ ਪਾਇਓ ਜਿੱਥੇ ਜੇ ਹੋਊਗਾ। ਰਵੀ ਹੋਣੀ ਬੰਦੇ ਜਿਹੜੇ, ਰਵੀ ਹੋ ਗਿਆ, ਕਵਾਤਰਾ ਹੋ ਗਿਆ, ਮਿੰਟੂ ਹੋ ਗਿਆ, ਜਿੰਨੇ ਵੀ ਇਹ ਸਮਾਜ ਸੇਵੀ ਸਾਰੇ ਆਪਣਾ ਘਰ ਪਾਲਣ ਡਏ ਆ, ਆਪਣੇ ਬਿਜ਼ਨਸ ਖੜੇ ਕੀਤੇ ਆ ਤੇ ਇੱਕ ਦੂਜੇ ਤੋਂ ਬਿਜ਼ਨਸ ਵਧਾਉਣ ਦੀ ਤਿਆਰੀ ਕਰਨ ਡਏ ਆ। ਠੀਕ ਹੈ ਜੀ, ਇਹ ਉਹ ਦੌੜ ਵਾ ਆਸ਼ਰਮਾਂ ਦੀ, ਉਹ ਦੌੜ ਆ NGO ਦੀ, ਜਿਹੜੀ ਇੱਕ ਬਿਜ਼ਨਸ ਦੀ ਦੌੜ ਹੁੰਦੀ ਆ, ਇੱਕ ਦੂਜੇ ਤੋਂ ਅੱਗੇ ਲੰਘਣ ਦੀ ਜਾਂ ਇੱਕ ਦੂਜੇ ਤੋਂ ਵਧੀਆ ਪ੍ਰੋਡਕਟ ਦੇਣ ਦੀ ਜਾਂ ਇੱਕ ਦੂਜੇ ਤੋਂ ਜਿਹੜੀ ਕੋਈ ਵੀ ਕਹਿਣ ਦੀ ਗੱਲ ਸਮਝ ਲਓ ਵੀ ਇੱਕ ਦੂਜੇ ਦੇ ਸਿਰ ਤੇ ਪੈਰ ਰੱਖ ਕੇ ਅੱਗੇ ਜਾਣ ਦੀ। ਇਹ ਇੱਕ ਬਿਜ਼ਨਸ ਆ, ਬਿਜ਼ਨਸ ਤੋਂ ਵੱਧ ਇਹ ਕੁਝ ਨਹੀਂ ਹੈਗਾ। ਸੇਵਾ ਉਹੀ ਆ ਜਿਹੜੀ ਬੰਦਾ ਆਪਣੀ ਜੇਬ ਦੇ ਵਿੱਚੋਂ ਕਰਦਾ। ਜਿਹੜਾ ਬੰਦਾ ਦੂਜਿਆਂ ਤੋਂ ਪੈਸੇ ਇਕੱਠੇ ਕਰਕੇ ਕਰਦਾ, ਉਹ ਪਹਿਲਾਂ ਆਪਣੇ ਕੱਢਦਾ ਵਾ, ਐਕਸਪੈਂਸਿਵ ਕੱਢਦਾ ਵਾ, ਬਾਕੀ ਬਾਅਦ ਦੇ ਵਿੱਚ ਜਾ ਕੇ ਤੇ ਫਿਰ ਜੋ ਬਚਦਾ ਬੁਚਦਾ ਵਾ ਉਹ ਲੋਕਾਂ ਲਈ ਵਰਤਦਾ ਵਾ। ਫਿਰ ਕਰਾਂਗੇ ਗੱਲਬਾਤ ਕਿਤੇ। ਚੜ੍ਹਦੀ ਕਲਾ। ਰਵੀ ਸਿੰਘ ਜੀ, ਤੇਰੀਆਂ ਕਲਪਣ ਤੋਂ ਤੈਨੂੰ ਇਹ ਗੱਲ ਦਾ ਪੂਰਾ ਯਕੀਨ ਹੋਇਆ ਵੀ ਤੇਰੇ ਫਾਨਾ ਪੂਰਾ ਠੁਕਿਆ ਵਾ ਤੇ ਮਹਾਰਾਜ ਦੀ ਕਿਰਪਾ ਰਹੀ ਤੇ ਤੇਰੇ ਮੈਂ ਥੋੜਾ ਜਿਹਾ ਬਿਜੀ, ਜਦੋਂ ਮੈਂ ਫ੍ਰੀ ਹੋ ਗਿਆ ਤੇਰੇ ਫਾਨਾ ਪੂਰਾ ਠੋਕ ਕੇ ਰੱਖਣਾ, ਤੈਨੂੰ ਬਾਹੋਂ ਫੜ ਕੇ ਪੁੱਛਣਾ ਵਾ ਕਿਤੇ ਵੀ 10 ਬੰਦੇ ਦੇ ਪੁੱਤਾਂ ਵਾਂਗੂ ਸਿੱਖਾਂ ਵੱਲ ਮੁੜਨਾ ਜਾਂ ਨਹੀਂ ਮੁੜਨਾ। ਤੈਨੂੰ ਐਂਡ ਦੇ ਉੱਤੇ ਆਣ ਕੇ ਸਿੱਖਾਂ ਵੱਲ ਲਿਆਣ ਕੇ ਸਾਹ ਲੈਣਾ ਵਾ। ਜਿੱਦਣ ਕਹੇਗਾ ਮੈਂ ਕੰਮ ਸਿਰਫ ਸਿੱਖਾਂ ਲਈ ਕਰਨਾ ਵਾ, ਉਦਣ ਤੇਰਾ ਖਹਿੜਾ ਛੱਡਣਾ ਵਾ, ਨਹੀਂ ਤੇ ਤੈਨੂੰ ਪੂਰਾ ਬੰਦੇ ਦਾ ਪੁੱਤ ਬਣਾ ਕੇ ਰੱਖਣਾ।
ਇੱਕ ਦਿਨ ਤੂੰ ਆਵੇਂਗਾ, ਤਰਲਾ ਲੈ ਕੇ ਕਵੇਂਗਾ ਵੀ ਮੇਰੀ ਜਾਨ ਛੱਡ ਦੋ, ਮੈਂ ਸਿਰਫ ਸਿੱਖਾਂ ਲਈ ਕੰਮ ਕਰੂੰਗਾ, ਕਿਉਂਕਿ ਅਸੀਂ ਕਿਸੇ ਭੈਣ ਚੋਦ ਦਾ ਕੁਝ ਦੇਣਾ ਨਹੀਂਗਾ ਵੀ ਜਿਹੜਾ ਅਸੀਂ ਇਹਨਾਂ ਦੇ ਚਿੱਤੜ ਚੱਟਣੇ ਆ। ਸਿੱਖ ਦਾ ਭਾਈਚਾਰਾ ਸਿਰਫ ਸਿੱਖ ਦੇ ਨਾਲ ਆ, ਸਿੱਖ ਦਾ ਨੌ ਮਾਸ ਦਾ ਰਿਸ਼ਤਾ ਸਿੱਖ ਦੇ ਨਾਲ ਆ, ਸਾਡਾ ਸਾਲਾ ਕੋਈ ਕੁਝ ਨਹੀਂ ਲੱਗਦਾ। ਚੜ੍ਹਦੀ ਕਲਾ ਬਾਬਿਓ, ਫਿਰ ਮਿਲਦੇ ਆ ਕਿਤੇ। ਗੱਲਾਂ ਤਾਂ ਤੁਹਾਡੇ ਨਾਲ ਹੋਰ ਕਰਨੀਆਂ ਸੀ, ਪਰ ਯਾਰ ਵਿਚਾਰਾ ਉਹ ਇੱਕ ਹੋਰ ਉਡੀਕਣ ਡਿਆ, ਫਿਰ ਉਹ ਕਰ ਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਕਰਦੇ ਆ ਬਾਬਿਓ ਗੱਲਬਾਤ।